ਸਤਿ ਸ਼੍ਰੀ ਅਕਾਲ ਜੀ, Kamaljeet K Bains ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਸੋ ਟਿੱਲਾ ਬਾਬਾ ਸ਼ੇਖ ਫਰੀਦ, ਸਮਾਧ ਬਾਬਾ ਸੋਹਣ ਸ਼ਾਹ ਜੀ, ਸਾਡੇ ਸਤਿਕਾਰਯੋਗ ਗੱਦੀ ਨਸ਼ੀਨ ਮਹੰਤ ਬਾਬਾ ਨਰਿੰਦਰਪਾਲ ਜੀ। ਆਓ ਆਪਾਂ ਤੁਹਾਨੂੰ ਰੂਬਰੂ ਬਾਬਾ ਜੀ ਦੇ ਨਾਲ ਦਰਸ਼ਨ ਕਰਵਾਉਂਦੇ ਹਾਂ ਜੀ। ਚਲੋ ਆਪਾਂ ਸੁਣਦੇ ਹਾਂ। ਹਾਂਜੀ, ਪੈਰੀਂ ਪੈਂਦੇ ਹਾਂ ਬਾਬਾ ਜੀ। ਆ ਮੇਲੇ, ਅੱਜ ਤੁਸੀਂ ਮੇਲੇ ਦੇ ਉੱਤੇ ਬਹੁਤ ਧੂਮ-ਧਾਮ ਨਾਲ ਤਿਆਰੀਆਂ ਕਰ ਰਹੇ ਹੋ ਜੀ, ਤੇ ਬਹੁਤ ਅੱਛਾ ਲੱਗ ਰਿਹਾ ਜੀ ਸਾਨੂੰ। ਔਰ ਤੁਸੀਂ ਸੰਗਤਾਂ ਨੂੰ ਦੱਸੋ ਵੀ ਇਹ ਕਿਵੇਂ ਤਿਆਰੀਆਂ ਚੱਲ ਰਹੀਆਂ ਨੇ ਜੀ।
ਇਹ ਮੇਲਾ ਟਿੱਲਾ ਬਾਬਾ ਸ਼ੇਖ ਫਰੀਦ ਸਮਾਧ ਬਾਬਾ ਸੋਹਣ ਸ਼ਾਹ ਚੌਂਕ ਵਾਸੀ ਜੋਧੇਵਾਲ ਲੁਧਿਆਣਾ, ਕਰੀਬ 49 ਸਾਲ ਤੋਂ ਜਿਹੜਾ ਇਹ ਲਗਾਤਾਰ ਮੈਂ ਮੇਲਾ ਲਵਾ ਰਿਹਾ। ਮੈਂ ਇੱਥੇ ਗੱਦੀ ਨਸ਼ੀਨ, ਮਹੰਤ ਗੱਦੀ ਨਸ਼ੀਨ ਹਾਂ। ਤੇ ਇਸ ਵਾਰ ਵੀ 17, 18, 19 ਸਤੰਬਰ 2024 ਨੂੰ, ਮੇਰਾ ਕਹਿਣ ਦਾ ਮਤਲਬ ਅਗਲੇ ਕੁਝ ਦਿਨਾਂ ਬਾਅਦ ਇੱਥੇ ਸਾਲਾਨਾ ਜੋੜ ਮੇਲਾ ਲੱਗਣਾ। ਇਹ ਸਾਰੇ ਮੇਲੇ ਜਿਹੜੇ ਸੰਗਤਾਂ ਦੇ ਸਹਿਯੋਗ ਨਾਲ ਮਨਾਏ ਜਾਂਦੇ ਨੇ। ਮੈਂ ਤਾਂ ਇਹਨਾਂ ਦਾ ਬਤੌਰ ਸੇਵਾਦਾਰ ਇੱਥੇ ਸੇਵਾ ਕੰਮ ਕਰਦਾ। ਇਹ ਦਰਬਾਰ ਤੇ ਬਹੁਤ ਜਿੰਨੀਆਂ ਵੀ ਸੰਗਤਾਂ ਆਉਂਦੀਆਂ ਨੇ, ਆਪਣੀਆਂ ਮਨੋਕਾਮਨਾ ਪੂਰੀਆਂ ਕਰਕੇ ਲੈ ਕੇ ਜਾਂਦੀਆਂ ਨੇ। ਪਹਿਲਾਂ ਇਹ ਦਰਬਾਰ ਵਾਸੀ ਚੌਂਕ ਦੇ ਵਿੱਚ ਹੁੰਦਾ ਸੀ। ਉਹ 2020 ਦੇ ਵਿੱਚ ਸਰਕਾਰ ਨੇ ਰਾਤ ਨੂੰ ਮੈਨੂੰ ਤੇ ਮੇਰੇ ਬੱਚਿਆਂ ਨੂੰ ਘਰੋਂ ਫੜ ਕੇ ਲੈ ਗਏ 12 ਵਜੇ ਰਾਤ, ਤੇ ਬਾਅਦ ਵਿੱਚ ਐਨਐਚ ਦੇ ਪੁਲਿਸ ਮੁਲਾਜ਼ਮ ਤੇ ਹੋਰ ਐਸਡੀਐਮ, ਤਹਿਸੀਲਦਾਰ ਸਾਹਿਬ ਜੀ ਨੇ ਆ ਕੇ ਰਾਤ ਨੂੰ 12 ਵਜੇ ਜਿਹੜਾ ਹੈ 1 ਵਜੇ ਡੇਰਾ ਢਾਹ ਤਾ। ਮੈਨੂੰ ਤੇ ਮੇਰੇ ਪੋਤੇ ਨੂੰ, ਮੇਰੇ ਬੱਚਿਆਂ ਨੂੰ, ਸਾਰਿਆਂ ਨੂੰ ਉੱਥੇ ਥਾਣੇ ਬੰਦ ਰੱਖਿਆ ਇਹਨਾਂ ਨੇ। ਅਸੀਂ ਉੱਥੋਂ ਫਿਰ ਸਰਕਾਰ ਦੇ ਖਿਲਾਫ ਕੋਈ ਐਕਸ਼ਨ ਨਹੀਂ ਲਿਆ, ਕਿਉਂਕਿ ਅਸੀਂ ਕਾਨੂੰਨੀ ਬੰਦੇ ਸੀ, ਕਾਨੂੰਨ ਜਾਣਦਾ ਸੀਗਾ। ਤੇ ਕਾਨੂੰਨੀ ਬੰਦੇ ਕਰਕੇ ਨਾ ਅਸੀਂ ਕੋਈ ਹੜਤਾਲ ਕੀਤੀ, ਨਾ ਕੋਈ ਮੁਜ਼ਾਹਰਾ ਕੀਤਾ। ਅਸੀਂ ਕਾਨੂੰਨੀ ਸਹਾਇਤਾ ਲਈ ਹਾਈ ਕੋਰਟ ਤੋਂ, ਉੱਥੇ ਸਾਡਾ ਜਿਹੜਾ ਕੇਸ ਚੱਲ ਰਿਹਾ ਇਸ ਵੇਲੇ।
ਉਹਦੀ ਜਿਹੜੀ 12/9 ਤਰੀਕ ਹੈ ਅਗਲੇ ਮਹੀਨੇ ਦੀ, ਜੋ ਵੀ ਸਰਕਾਰ ਸਾਨੂੰ ਫੈਸਲਾ ਸੁਣਾਊਗੀ, ਉਹ ਅਸੀਂ ਮਨਜ਼ੂਰ ਕਰਾਂਗੇ। ਉਸ ਦਰਬਾਰ ਤੋਂ ਬਾਅਦ ਅਸੀਂ ਉੱਥੇ ਚਿਰਾਗ ਲਾ ਕੇ, ਜਿਹੜੀ ਸਾਡੀ ਪਹਿਲਾਂ ਲੰਗਰ ਘਰ ਸੀ, ਉਹਦੇ ਵਿੱਚ ਇਹ ਦਰਬਾਰ ਲਿਆਂਦਾ 2020 ਤੋਂ। ਤੇ ਉਹ ਤੋਂ ਹੁਣ ਇੱਥੇ ਲੋਕ ਉਸੇ ਤਰ੍ਹਾਂ ਜਿਵੇਂ ਪਹਿਲਾਂ ਉੱਥੇ ਦਰਬਾਰ ਤੇ ਸੰਗਤਾਂ ਆਉਂਦੀਆਂ ਸੀ, ਉੱਕਣੇ ਸੰਗਤਾਂ ਇੱਥੇ ਬਿਰਾਜਮਾਨ ਹੁੰਦੀਆਂ ਤੇ ਨਤਮਸਤਕ ਹੁੰਦੀਆਂ ਨੇ, ਆਪਣੀਆਂ ਮਨੋਕਾਮਨਾ ਲੈ ਕੇ ਜਾਂਦੀਆਂ ਨੇ, ਮਨੋਕਾਮਨਾ ਪੂਰੀਆਂ ਕਰਾਉਂਦੀਆਂ ਨੇ।
ਇੱਥੇ ਸੰਗਤਾਂ ਦੀਆਂ ਬਹੁਤ ਜ਼ਿਆਦਾ ਭਾਵਨਾਵਾਂ ਜੁੜੀਆਂ ਹੋਈਆਂ ਨੇ ਔਰ ਮੈਨੂੰ ਵੀ 32-34 ਸਾਲ ਹੋ ਗਏ ਨੇ ਜੁੜੀ ਨੂੰ, ਤੇ ਮੈਂ ਵੀ ਸ਼ਾਇਦ ਗਲੀਆਂ ਦਾ ਕੱਖ ਸੀ ਔਰ ਗਲੀਆਂ ਦੇ ਕੱਖਾਂ ਤੋਂ ਅੱਜ ਇਹਨਾਂ ਨੇ ਬਹੁਤ ਕੁਝ, ਬਹੁਤ ਮੈਨੂੰ ਜਾਗ ਲੱਗੀ ਹੈ ਤੇ ਬਹੁਤ ਕਾਮਯਾਬੀ ਪਾਈ ਹੈ ਇਸ ਦੁਨੀਆ ਦੇ ਉੱਤੇ। ਮੈਂ ਜੋ ਵੀ ਹਾਂ, ਆਪਣੇ ਗੁਰੂਆਂ ਦੀ ਬਦੌਲਤ ਆ ਔਰ ਜਿੰਨੀਆਂ ਵੀ ਸੰਗਤਾਂ ਨੇ, ਜਿੰਨੇ ਸੰਗਤਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਸੀ। ਤੇ ਬਾਬਾ ਜੀ, ਨਾਲ ਤੁਸੀਂ ਸੰਗਤਾਂ ਦੀ, ਮਤਲਬ ਮੇਲੇ ਦੀ ਕੀ ਤਿਆਰੀ ਚੱਲ ਰਹੀ ਆ, ਕਿ ਮਤਲਬ ਤੁਸੀਂ ਕੀ ਕਹਿਣਾ ਚਾਹੋਗੇ, ਸੰਗਤਾਂ ਨੂੰ ਸੰਦੇਸ਼ ਦਿਓਗੇ?
ਸਾਰੀਆਂ ਸੰਗਤਾਂ ਨੂੰ 49ਵਾਂ ਮੇਲੇ ਦੀ ਜਿਹੜਾ 17, 18, 19 ਸਤੰਬਰ 2024 ਨੂੰ ਹੋ ਰਿਹਾ, ਲੱਖ ਲੱਖ ਵਧਾਈ ਆ। ਸੰਗਤਾਂ ਨੂੰ ਅਪੀਲ ਕਰਦਾ ਵੀ ਜਿਸ ਤਰ੍ਹਾਂ ਪਹਿਲਾਂ ਤੁਸੀਂ ਦਰਸ਼ਨ ਕਰਨ ਆਉਂਦੇ ਸੀ ਦਰਬਾਰ ਤੇ, ਉਸੇ ਤਰ੍ਹਾਂ ਇੱਥੇ ਟਿੱਲਾ ਬਾਬਾ ਸ਼ੇਖ ਜੀ ਤੇ ਪਹੁੰਚਣ ਦੀ ਕਿਰਪਾਲਤਾ ਕਰੋ। ਤੇ ਮੈਂ ਤੁਹਾਡੇ ਜੋੜੇ ਝਾੜਨ ਵਾਸਤੇ ਤੁਹਾਡਾ ਉਡੀਕਵਾਨ ਹੋਊਂਗਾ। ਮੈਂ ਤਾਂ ਬਤੌਰ ਸੇਵਾਦਾਰ ਹਾਂ, ਮੈਨੂੰ ਕੋਈ ਬਾਬਾ ਬੂਬਾ ਨੇ ਬਣਨ ਦੇ ਕਾਬਲ ਨਹੀਂ, ਨਾ ਮੈਂ ਬਾਬੇ ਦੇ ਯੋਗ ਹਾਂ। ਮੈਂ ਤੁਹਾਡੇ ਜੋੜੇ ਝਾੜ ਕੇ ਇੱਥੇ ਤੱਕ ਪਹੁੰਚਿਆ। ਇਹ ਮੇਲੇ ਦੇ ਵਿੱਚ ਹੁਣ ਜਿਹੜੀਆਂ ਸਾਊਂਡ ਦਾ ਸਰਵਿਸ ਹੈ, ਉਹ ਤੇ ਮੇਲੇ ਦਾ ਤਿਆਰ, ਹਲਵਾਈ ਹਲਵੂਈ ਸਾਰੇ ਤਿਆਰ ਨੇ, ਸਫਾਈ ਸਫੂਈ ਹੋ ਰਹੀ ਹੈ। ਇਹ ਵੀ ਸੰਗਤਾਂ ਕਰਾਉਂਦੀਆਂ ਨੇ, ਸੰਗਤਾਂ ਦੇ ਸਹਿਯੋਗ ਨਾਲ ਚੱਲਦੀਆਂ ਨੇ।
ਬਾਬਾ ਜੀ, ਇਹ ਤੁਹਾਡਾ ਬੜੱਪਣ ਹੈ ਕਿ ਤੁਸੀਂ ਕਹਿੰਦੇ ਹੋ ਕਿ ਮੈਂ ਬਾਬਾ ਨਹੀਂ ਹਾਂ, ਲੇਕਿਨ ਜੋ ਤੁਹਾਡੀ ਇਬਾਦਤ ਹੈ, ਜਿਸ ਤਰ੍ਹਾਂ ਤੁਸੀਂ ਮਤਲਬ ਸੰਗਤਾਂ ਦੇ ਨਾਲ, ਸੰਗਤਾਂ ਨੂੰ ਪਿਆਰ ਦਿੰਦੇ ਹੋ, ਮੇਲੇ ਦੇ ਨਾਲ ਜਿੰਨੀ ਵੀ ਭੂਮਿਕਾ ਨਿਭਾਉਂਦੇ ਹੋ ਤੁਸੀਂ, ਜੋ ਇਹ ਮੇਲੇ ਦੇ ਵਿੱਚ ਤੁਸੀਂ ਕਰਦੇ ਹੋ, ਇਸ ਏਰੀਏ ਦੇ ਵਿੱਚ, ਇਸ ਲੁਧਿਆਣੇ ਦੇ ਵਿੱਚ ਇਸ ਤੋਂ ਵੱਡਾ ਮੇਲਾ ਕੋਈ ਨਹੀਂ ਹੁੰਦਾ। ਕੇਸ ਕੀਤਾ ਹੋਇਆ ਤੇ ਕੋਰਟ ਵਿੱਚ ਕੋਈ ਸੁਣਵਾਈ ਹੋਈ ਜੀ ਹਜੇ ਤੱਕ ਕੋਈ?
ਉੱਥੇ ਸਰਕਾਰ ਨੇ ਅਜੇ ਤੱਕ ਜਵਾਬ ਨਹੀਂ ਦਿੱਤਾ। ਸਰਕਾਰ ਕਹਿੰਦੀ ਹੈ ਅਸੀਂ ਡੇਰਾ ਢਾਇਆ ਹੀ ਨਹੀਂ। ਜਿਹੜਾ ਉਹਨਾਂ ਜਵਾਬ ਦਿੱਤਾ ਨਹੀਂ ਹੈ, ਉਹ ਜਵਾਬ ਦੇਣ ਤੋਂ ਬਾਅਦ ਜਿਹੜੀ ਅਦਾਲਤ ਹਾਈ ਕੋਰਟ ਸਾਡਾ ਫੈਸਲਾ ਕਰੂਗੀ, ਸਾਨੂੰ ਮਨਜ਼ੂਰ ਹੋਊਗਾ। ਅਸੀਂ ਸਰਕਾਰ ਨਾਲ ਕਾਨੂੰਨੀ ਬੰਦੇ ਹਾਂ, ਕਾਨੂੰਨ ਜਾਣਦੇ ਹਾਂ। ਕਾਨੂੰਨ ਜਾਣਨ ਕਰਕੇ ਅਸੀਂ ਇਹਨਾਂ ਸਰਕਾਰ ਨਾਲ ਜਿਹੜੇ ਕੋਈ ਜਾਮ, ਕੋਈ ਭੰਨ ਤੋੜ ਨਹੀਂ ਕਰਨੀ ਅਸੀਂ। ਜਿਹੜੀ ਵੀ ਅਦਾਲਤ ਹੈ, ਉਹ ਜਿਹੜਾ ਫੈਸਲਾ ਕਰੂ, ਸਾਨੂੰ ਮਨਜ਼ੂਰ ਹੋਊ। ਸਾਡਾ ਉਸ ਮਕਤ ਤੇ ਖੜ੍ਹਿਆ, ਉਹਨਾਂ ਦਾ ਮਾਲਕਾ ਖਰਾਬ ਕਰ ਗਿਆ, ਸਾਡਾ ਮਾਲਕਾ ਹਿਸਾਬ ਕਰ ਗਿਆ। ਮਾਲਕਾਂ ਮਾਲਕਾਂ ਦਾ ਰੌਲਾ, ਸਾਡਾ ਕਿਸੇ ਨਾਲ ਕੋਈ ਰੌਲਾ ਨਹੀਂ, ਕਿਸੇ ਸਰਕਾਰ ਨਾਲ ਰੌਲਾ ਨਹੀਂ। ਇਹ ਮਾਲਕ ਹੀ ਹਿਸਾਬ ਕਰਨਗੇ, ਮਾਲਕਾਂ ਦੇ ਹਿਸਾਬ ਤੇ ਜਿਹੜਾ ਜਿਵੇਂ ਕਹਿਣਗੇ ਉਸ ਨੂੰ ਚਲੋ।
ਬਾਬਾ ਜੀ, ਜਦੋਂ ਮੇਲਾ ਇਹਨਾਂ ਨੇ ਦਰਬਾਰ ਢਾਇਆ ਤੇ ਉਸ ਟਾਈਮ ਦੇ ਉੱਤੇ ਬਹੁਤ ਸਾਰੀਆਂ ਸੋਨੇ ਚਾਂਦੀ ਦੀਆਂ ਕਲਗੀਆਂ ਸੀ ਤੇ ਬਹੁਤ ਸਮਾਨ ਸੀ, ਮਤਲਬ ਕੀਮਤੀ ਸਮਾਨ ਸੀ, ਅੰਦਰ ਏਸੀ ਵਗੈਰਾ ਸੀਗੇ। ਉਹ ਸਮਾਨ ਸਰਕਾਰ ਨੇ ਵਾਪਸ ਕੀਤਾ ਜੀ ਆਪਾਂ ਨੂੰ?
ਸਰਕਾਰ ਰਾਤ ਨੂੰ 12 ਵਜੇ ਟਿੱਪਰਾਂ ਦੇ ਵਿੱਚ ਲੱਦ ਕੇ ਲੈ ਗਈ 1 ਵਜੇ। ਉਹਨਾਂ ਨੇ ਨਾ ਸਾਨੂੰ ਏਸੀ ਮੋੜਿਆ, ਬਾਬੇ ਦੇ ਟਿੱਕਾ ਲੱਗਿਆ 6 ਤੋਲੇ ਸੋਨੇ ਦਾ, ਚਾਂਦੀ ਦੇ ਨੱਕ ਮੁਕਟ ਸੀ ਤੇ ਹੋਰ ਮੂਰਤੀਆਂ ਜਿੰਨੀਆਂ ਸੀ ਸਾਰੀਆਂ ਲੈ ਕੇ, ਵਿੱਚੇ ਸਾਡਾ ਜਨਰੇਟਰ ਲੈ ਗਏ। ਜਿੰਨਾ ਵੀ ਸਾਡਾ ਅਲਮਾਰੀਆਂ ਅਲਮੂਰੀਆਂ ਵਿੱਚ ਜਿਨ੍ਹਾਂ ਵਿੱਚ ਕੈਸ਼ ਵੀ ਪਿਆ ਸੀ, ਉਹ ਸਾਰੀਆਂ ਚੱਕ ਕੇ ਸਰਕਾਰ ਲੈ ਗਈ। ਨਾ ਸਾਨੂੰ ਮੋੜਨਾ ਕੀ, ਉਹਨਾਂ ਨੇ ਅਸੀਂ ਕੋਰਟ ਵਿੱਚ ਕੀਤਾ, ਅਦਾਲਤ ਵਿੱਚ ਜਿਵੇਂ ਸਾਡਾ ਹੁਕਮ ਹੋਊਗਾ ਅਸੀਂ ਉਹ ਕਰਾਂਗੇ।
ਸੁਣ ਬਾਬਾ ਜੀ, ਆਪਾਂ ਬਹੁਤ ਸਾਲਾਂ ਤੋਂ ਤੁਹਾਨੂੰ ਦੇਖਦੇ ਆ ਰਹੇ ਹਾਂ ਕਿ ਇੰਨੀ ਮਤਲਬ ਤੁਸੀਂ ਨੌਕਰੀ ਵੀ ਕਰਦੇ ਰਹੇ ਪੁਲਿਸ ਦੀ, ਤੇ ਉਸ ਦਰਮਿਆਨ ਵੀ ਤੁਸੀਂ ਕਦੀ ਵੀ ਵੀਰਵਾਰ ਤੁਸੀਂ ਮਿਸ ਨਹੀਂ ਕੀਤਾ, ਹਰੇਕ ਵੀਰਵਾਰ ਤੁਸੀਂ ਪਹੁੰਚਦੇ ਸੀਗੇ ਦਰਬਾਰ ਦੇ ਉੱਤੇ। ਤੇ ਤੁਹਾਨੂੰ ਕੋਈ ਦਿੱਕਤਾਂ ਆਈਆਂ ਜੀ ਨੌਕਰੀ ਕਰਦਿਆਂ ਤੁਹਾਨੂੰ ਦਰਬਾਰ ਦੇ ਉੱਤੇ?
ਮੈਂ 7/9/1944 ਨੂੰ ਪਿੰਡ ਕੋਟਵਾਲਾ ਬਰਲਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜਨਮ ਲਿਆ ਸੀ। ਉਹ ਤੋਂ ਬਾਅਦ GAD Khalsa high school ਪੜ੍ਹੀ, ਮੈਂ ਮੈਟ੍ਰਿਕ ਕੀਤੀ ਹੈ। ਉਹ ਤੋਂ ਬਾਅਦ 27/2/63 ਨੂੰ ਮੈਂ ਪੁਲਿਸ ਵਿੱਚ ਬਤੌਰ ਸਿਪਾਹੀ ਭਰਤੀ ਹੋਇਆ ਸੀ। ਉਹ ਤੋਂ ਬਾਅਦ 81 ਵਿੱਚ ਮੈਂ ਹੌਲਦਾਰ ਬਣ ਗਿਆ। ਜਦੋਂ ਮੈਂ ਹੌਲਦਾਰ ਲੱਗਿਆ, ਜੋਧੇਵਾਲ ਵਾਸੀ 15/1/76 ਨੂੰ ਬਤੌਰ ਚੌਕੀ ਇੰਚਾਰਜ ਲੱਗਿਆ ਸੀ। ਉਹਦੇ ਬਾਅਦ 13/9/76 ਨੂੰ ਅਸੀਂ ਇੱਥੇ ਚੌਂਕ ਦੇ ਵਿੱਚ ਪਹਿਲਾ ਮੇਲਾ ਲਾਇਆ ਸੀ। ਹੁਣ ਜਿਹੜੀ ਗੱਲ ਹੈ, ਮੈਂ ਜਿਵੇਂ ਇੱਧਰ ਪੁਲਿਸ ਦੇ ਵਿੱਚੋਂ ਕੋਈ ਸੇਵਾ ਤੇ ਲੱਗਿਆ, ਉਹਦੀ ਮੈਂ ਗੱਲ ਤੁਹਾਨੂੰ ਵੈਸੇ ਮੈਂ ਕਿਸੇ ਨੂੰ ਦੱਸੀ ਨਹੀਂ, ਪਰ ਦੱਸ ਦਿੰਦਾ ਤੁਹਾਨੂੰ ਸਾਰੀ ਸੰਗਤ ਨੂੰ, ਕਿਉਂਕਿ ਪਤਾ ਲੱਗ ਜਾਊ। ਮੈਂ ਇੱਥੇ ਸਕੂਲ ਦੇ ਵਿੱਚ ਸੇਵਾ ਕੀਤੀ ਹੈ, ਗੁਰਦੁਆਰੇ ਦੇ ਮੰਦਿਰ ਦੇ ਵਿੱਚ ਪਲੰਗ ਪੁਲੰਗ ਬਣਾ ਕੇ ਦਿੱਤੇ, ਸੇਵਾ ਕਰਦਾ ਸੀ ਮੰਦਿਰ ਸਕੂਲ ਦੇ ਵਿੱਚ। ਤੇ ਮਾਲਕ ਨੇ ਦਰਸ਼ਨ ਦਿੱਤੇ ਵੀ ਮੇਰੀ ਸੇਵਾ ਇੱਧਰ ਲੱਗ ਜਾਓ। ਮੈਂ ਫਿਰ ਇੱਧਰ ਦਰਬਾਰ ਤੇ ਸੇਵਾ ਕਰਨੀ ਸ਼ੁਰੂ ਕਰਤੀ। 13/9/76 ਨੂੰ ਜਿਹੜਾ ਪਹਿਲਾ ਮੇਲਾ ਲੱਗਿਆ ਸੀ ਸਾਡਾ ਇੱਥੇ, ਉਹ ਮੇਲੇ ਤੋਂ ਲਗਾਤਾਰ ਹੁਣ ਤੱਕ ਮੇਲਾ ਲਗਾਤਾਰ ਚੱਲਦਾ ਆਉਂਦਾ ਹੈ। ਜਦੋਂ ਨੌਕਰੀ ਦਾ ਮੈਂ ਜਿੱਥੇ ਵੀ ਪੋਸਟਿੰਗ ਮੇਰੀ ਹੁੰਦੀ, ਮੈਂ ਅਫਸਰ ਨੂੰ ਕਹਿ ਦਿੰਦਾ ਵੀ ਮੈਂ ਵੀਰਵਾਰ ਨੂੰ ਉੱਥੇ ਜਾਊਂਗਾ, ਵੀਰਵਾਰ ਨੂੰ ਹਰ ਕੀਮਤ ਤੇ ਜਾਊਂਗਾ, ਮੈਂ ਛੁੱਟੀ ਨਹੀਂ ਲਊਂਗਾ, ਨਾ ਕੋਈ ਫਰਲ ਮਾਰੂੰਗਾ, ਨਾ ਕਿਤੇ ਰਹੂੰਗਾ। ਸਾਰੀ ਸਰਕਾਰ ਨੇ ਮੇਰੀ ਬਹੁਤ ਮਦਦ ਕੀਤੀ। ਵੀਰਵਾਰ ਨੂੰ ਮੈਂ ਇੱਥੇ ਹਰ ਮੈਂ ਸੇਵਾ ਤੇ ਆਉਂਦਾ ਸੀ ਅਤੇ ਜਿਹੜੀ ਮੇਰੀ ਗੱਦੀ ਹੈ 5 ਤੋਂ 9 ਵਜੇ ਤੱਕ ਸ਼ੁਰੂ ਹੁੰਦੀ ਸੀ। ਮੈਨੂੰ ਕਦੇ ਵੀ ਇਹ ਜਿੱਥੇ ਮੈਂ ਬਤੌਰ ਜਦੋਂ SHO ਰਿਹਾ, ਜਿੰਨੇ ਥਾਣਿਆਂ 'ਚ SHO Sangrur ਰਿਹਾ, ਲੁਧਿਆਣੇ ਰਿਹਾ, ਲਹਿਰੇ ਰਿਹਾ, ਪਰ ਮੈਨੂੰ ਕਿਸੇ ਅਫਸਰ ਨੇ ਅੱਜ ਤੱਕ ਉਹ ਇਸ ਸੇਵਾ ਤੋਂ ਕਰਨ ਤੋਂ ਰੋਕਿਆ ਨਹੀਂ। ਇਸ ਦਰਬਾਰ ਦੀ ਇੱਕ ਬਹੁਤ ਵੱਡੀ ਸਰਾਂ ਬਣਾਈ ਜਿਹੜੀ ਕੋਈ 5-6 ਹਜ਼ਾਰ ਗਜ ਦੇ ਵਿੱਚ ਬਣੀ ਹੈ, ਜਿੱਥੇ ਅਸੀਂ ਸਿਲਾਈ ਸੈਂਟਰ ਤੇ ਉਹ ਕੋਰਸ ਕਰਾਉਂਦੇ ਹਾਂ, ਬਿਊਟੀ ਪਾਰਲਰ ਵਗੈਰਾ। ਜਿੰਨੇ ਵੀ ਲੋਕ ਇੱਥੇ ਸ਼ਾਦੀਆਂ ਕਰਦੇ ਆ ਕੁੜੀਆਂ ਦੀਆਂ, ਦੱਸਦੇ ਨਹੀਂ ਕਿਸੇ ਨੂੰ, ਗਰੀਬ ਕੁੜੀ ਲੋਕ ਕਹਿੰਦੇ ਨੇ, ਪਰ ਗਰੀਬ ਕੁੜੀ ਨਹੀਂ ਹੁੰਦੀ, ਪਰ ਇੱਥੇ ਅਮੀਰ ਕੁੜੀਆਂ ਸ਼ਾਦੀਆਂ ਕਰਦੇ ਅਸੀਂ। ਕਦੇ ਅਸੀਂ ਅਖਬਾਰ 'ਚ ਕਦੇ ਖਬਰ 'ਚ ਨਹੀਂ ਲਾਉਂਦੇ, ਨਾ ਨੈੱਟ 'ਤੇ ਕਿਤੇ ਪਾਉਂਦੇ ਆ। ਸਾਰਾ ਕੰਮ ਗੁਪਤ ਰੱਖਿਆ ਜਾਂਦਾ ਹੈ। ਉਹ ਇਹ ਜਿੰਨੀ ਕੁ ਸੇਵਾ ਤੇ ਸੰਗਤ ਮੈਨੂੰ ਬਖਸ਼ਦੀ ਹੈ, ਉਨੀ ਸੇਵਾ ਨਾਲ ਮੈਂ ਸੇਵਾ ਕਰਦਾ ਰਹਿਣਾ। ਜਦ ਤੱਕ ਇਹ ਬਾਣੀ 'ਚ ਲਿਖਿਆ, ਗ੍ਰੰਥ ਸਾਹਿਬ 'ਚ ਲਿਖਿਆ, ਇਨਹੀ ਕਿਰਪਾ ਸੇ ਹਮ ਸਜੇ ਹਾਂ। ਇਹ ਸੰਗਤ ਨਾਲ ਹੀ ਮੈਨੂੰ ਸੇਵਾ ਦਾ ਭਾਵ ਮਿਲਿਆ। ਨਹੀਂ ਬੰਦਾ 80 ਸਾਲ ਦਾ ਤਕਰੀਬਨ ਅੱਜ ਕੱਲ੍ਹ ਮੰਜੇ ਤੇ, ਮੈਂ ਹਰ ਕੰਮ ਆਪ ਹੱਥੀਂ ਆਪਣੇ ਕਰਦਾ।
ਸਭਾ।
ਬਾਬਾ ਜੀ, ਆਪਣੀ ਲੁਧਿਆਣਾ ਫਕੀਰ ਸਭਾ ਵੀ ਚੱਲਦੀ ਹੈ ਤੇ ਉਹ ਕਿੰਨੇ ਸਾਲਾਂ ਤੋਂ ਚੱਲਦੀ ਆ ਰਹੀ ਤੇ ਉਹਦੇ ਵਿੱਚ ਆਪਾਂ ਕੀ ਕੀ ਕੰਮ ਕਰਦੇ ਆ ਜੀ?
2001 ਤੋਂ ਲਗਾਤਾਰ ਇਹ ਜਿਹੜੀ ਸਾਡੀ ਫਕੀਰ ਸਭਾ ਲੁਧਿਆਣਾ ਹੋਂਦ ਵਿੱਚ ਆਈ ਹੈ। ਜਿੰਨੇ ਵੀ ਲੁਧਿਆਣੇ ਦੇ ਜ਼ਿਲ੍ਹੇ ਦੇ ਫਕੀਰ ਨੇ, ਉਹਨਾਂ ਦੇ ਸਾਰੇ ਹਰ ਮਹੀਨੇ ਮੀਟਿੰਗ ਹੁੰਦੀ ਹੈ। ਮੀਟਿੰਗ ਦੇ ਵਿੱਚ ਜੋ ਦੁੱਖ ਸੁੱਖ ਲੋਕਾਂ ਨੂੰ ਜਾਂ ਸੇਧ ਦੇਣ ਵਾਸਤੇ ਦੱਸਿਆ ਜਾਂਦਾ ਹੈ ਵੀ ਲੋਕਾਂ ਨੂੰ ਨਸ਼ਿਆਂ ਤੋਂ ਰਹਿਤ ਕਰਨਾ, ਗਰੀਬ ਕੁੜੀਆਂ ਦੇ ਵਿਆਹ ਕਰਨੇ ਆ, ਇਹ ਕਰਨਾ, ਉਹ ਕਰਨਾ, ਸਾਰੀਆਂ ਹਦਾਇਤਾਂ ਕੀਤੀਆਂ ਜਾਂਦੀਆਂ। ਹਰ ਮਹੀਨੇ ਦੇ ਪਹਿਲੇ ਜਿਹੜਾ ਐਤਵਾਰ ਮੀਟਿੰਗ ਸਾਡੀ ਹੁੰਦੀ ਹੈ। ਉਹ ਤੋਂ ਬਾਅਦ ਮੈਨੂੰ ਕਈ ਡੇਰਿਆਂ, ਜਿਵੇਂ ਝੰਡੀ ਪੀਰ ਡੇਰੇ ਤੇ ਦਿੱਕਤ ਆਈ, ਉਹ ਤੋਂ ਬਾਅਦ ਫਿਰ ਅਸੀਂ ਪੰਜਾਬ ਫਕੀਰ ਸਭਾ ਬਣਾਈ। ਪੰਜਾਬ ਫਕੀਰ ਸਭਾ ਬਹੁਤ ਸਾਲ ਚੱਲੀ। ਉਹ ਤੋਂ ਬਾਅਦ ਫਿਰ ਸਾਨੂੰ ਵਿਸ਼ਵ ਸੂਫੀ ਸੰਤ ਸਮਾਜ ਦੀ ਹੋਂਦ ਲਿਆਉਣੀ ਪਈ। ਉਹ ਤੋਂ ਬਾਅਦ ਵਿਸ਼ਵ ਸੂਫੀ ਸੰਤ ਸਮਾਜ ਜਿਹੜਾ ਤਕਰੀਬਨ 15 ਸਾਲ ਤੋਂ ਅਸੀਂ ਤੇ ਵਿੱਚ ਚੱਲ ਰਿਹਾ ਸਾਡਾ, ਜਿਹਦਾ ਸਾਡਾ ਦੀਪੂ।
ਬਾਬਾ ਜੀ, ਵਿਸ਼ਵ ਸੂਫੀ ਸੰਤ ਸਮਾਜ ਵਿੱਚ ਤੁਹਾਡਾ ਕੀ ਰੁਤਬਾ ਜੀ?
ਜਿਹਦੇ ਵਿੱਚ ਦੀਪੂ ਸ਼ਾਹ ਸਾਡਾ ਅੱਜ ਪ੍ਰਧਾਨ ਹੈ, ਮੈਂ ਬਤੌਰ ਚੇਅਰਮੈਨ ਹਾਂ ਉੱਥੇ। ਤੇ ਜਿਹੜੀ ਸੰਸਥਾ ਸਾਰੀ ਉਹ ਮੇਰੇ ਤਹਿਤ ਚੱਲਦੀ ਹੈ। ਸਾਰੀ ਸੰਸਥਾ ਦੀ ਜਿੰਨੀਆਂ ਗਾਈਡਲਾਈਨਾਂ ਕਰਨੀਆਂ ਮੈਂ ਹੀ ਕਰਨੀਆਂ ਨੇ। ਜਿੰਨੇ ਵੀ ਫਕੀਰ ਪੰਜਾਬ ਦੇ ਇਸ ਵਿਸ਼ਵ ਸੂਫੀ ਸਮਾਜ ਦੇ ਵਿੱਚ ਸਾਰੇ ਸਾਡੇ ਮੰਨਣਯੋਗ ਨੇ, ਸਾਡੇ ਸਨਮਾਨਯੋਗ ਨੇ ਕਿ ਜਦੋਂ ਫਕੀਰ ਇੱਕ ਦੂਜੇ ਦੇ ਮੇਲੇ ਜਾਂਦੇ ਨੇ, ਅਸੀਂ ਸਾਰੇ ਫਕੀਰ ਤੇ ਇੱਕ ਦੂਜੇ ਦਾ ਸਨਮਾਨ ਕਰਦੇ ਹਾਂ। ਮੈਂ ਸਾਰਿਆਂ ਨੂੰ ਤਕਰੀਬਨ ਵੱਡੀ ਉਮਰ ਦਾ, ਮੇਰੀ ਜੈਸੇ ਆਪਣੇ ਘਰ ਦੇ ਵਿੱਚ ਆਪਣੇ ਫਾਦਰ ਦੀ ਇੱਜ਼ਤ ਕਰਦੇ ਹਾਂ, ਤੇ ਸਾਰੇ ਜਿੰਨੇ ਫਕੀਰ ਡੇਰਿਆਂ ਵਾਲੇ ਮੇਰੀ ਇਸ ਤਰ੍ਹਾਂ ਇੱਜ਼ਤ ਕਰਦੇ ਨੇ।
ਬਾਬਾ ਜੀ, ਇਹ ਜਿਹੜਾ ਲੁਧਿਆਣਾ ਫਕੀਰ ਸਭਾ ਏ, ਇਹਦਾ ਜਿਹੜਾ ਤੁਸੀਂ ਮਤਲਬ ਮੀਟਿੰਗ, ਮਹੀਨਾ ਭਰ ਮੀਟਿੰਗ ਕਰਦੇ ਹੋ ਤੇ ਫੰਡ ਰੱਖਿਆ ਹੋਇਆ, ਇਹ ਤੁਸੀਂ ਕਿੱਥੇ ਵਰਤਦੇ ਹੋ, ਕੀ ਕੀ ਕੰਮ ਕਰਦੇ ਹੋ ਜੀ ਇਹਦੇ ਵਿੱਚ ਤੁਸੀਂ?
ਅਸੀਂ ਹਰ ਮਹੀਨੇ 100 ਰੁਪਏ ਇੱਕ ਮੈਂਬਰ ਤੋਂ ਫੰਡ ਲੈਂਦੇ ਹਾਂ। ਉਹ ਜਿਹੜਾ ਜਮ੍ਹਾਂ ਹੁੰਦਾ ਫੰਡ, ਉਹ ਸਾਲ ਦੇ ਵਿੱਚ ਦੋ ਯਾਤਰਾ ਕਰਾਉਂਦੇ ਹਾਂ। ਹਰ ਕੋਈ ਤੀਰਥ ਨਹੀਂ ਛੱਡੇ ਜਿੱਥੇ ਯਾਤਰਾ ਨਹੀਂ ਕਰਾਈ। ਗੰਗਾ ਸਾਗਰ ਕੋਈ ਬੰਦਾ ਬਹੁਤ ਘੱਟ ਜਾਂਦਾ, ਸਾਰੇ ਜਿੰਨੇ ਫਕੀਰ ਤੇ ਸਾਰਿਆਂ ਨੂੰ ਉੱਥੇ ਗੰਗਾ ਸਾਗਰ ਲੈ ਕੇ ਗਏ ਹਾਂ। ਬੰਬੇ ਹਾਜੀਆ ਲੈ ਕੇ ਗਏ ਹਾਂ, ਅਜਮੇਰ ਸ਼ਰੀਫ ਲੈ ਕੇ ਜਾਂਦੇ ਹਾਂ, ਹਜ਼ੂਰ ਸਾਹਿਬ ਲੈ ਕੇ ਗਏ ਹਾਂ, ਸ਼ਿਰੜੀ ਲੈ ਕੇ ਗਏ ਹਾਂ। ਜਿੰਨੇ ਵੀ ਚਿੰਤਪੁਰਨੀ, ਜਵਾਲਾ ਜੀ, ਕਾਂਗੜਾ, ਚਮਿੰਡਾ ਸਾਹਿਬ ਤੱਕ, ਉਹ ਮਕਲੋੜਗੰਜ ਤੱਕ ਇਹਨੂੰ ਸੈਰ ਯਾਤਰਾ ਕਰਾਈ ਹੈ। ਕੋਈ ਵੀ ਤੀਰਥ ਸਥਾਨ ਨਹੀਂ ਛੱਡਿਆ ਸੀ ਜਿੱਥੇ ਇਹਨਾਂ ਨੂੰ ਅਸੀਂ ਫਕੀਰਾਂ ਨੂੰ ਲੈ ਕੇ ਨਹੀਂ ਜਾਂਦੇ। ਇੱਕ ਸਾਲ ਦੇ ਵਿੱਚ ਤਕਰੀਬਨ ਦੋ ਯਾਤਰਾ ਕਰਾਉਣੀਆਂ ਹੀ ਕਰਾਉਣੀਆਂ। ਅਜਮੇਰ ਹੈ, ਕਲੀਅਰ ਹੈ, ਹਰਿਦੁਆਰ ਹੈ, ਕੋਈ ਨੀਲਕੰਠ ਹੈ, ਸਾਰੇ ਯਾਤਰਾ ਕਰਾਈ ਹੈ। ਅਸੀਂ ਕੋਈ ਜਾਤ ਪਾਤ ਜਾਂ ਭੇਦ ਭਾਵ ਜਾਂ ਦੂਜੀ ਪਰ ਨਹੀਂ ਆਉਂਦੇ ਵੀ ਇਹ ਗੁਰਦੁਆਰਾ ਨਹੀਂ ਜਾਣਾ, ਮੰਦਰ ਨਹੀਂ ਜਾਣਾ। ਸਾਡੇ ਸਾਰੇ ਜਿੱਥੇ ਵੀ ਜਾਂਦੇ ਹਾਂ, ਸਾਡਾ ਉਸ ਪ੍ਰਮਾਤਮਾ ਹਾਜ਼ਰ ਹੁੰਦਾ, ਅਸੀਂ ਉਹਦੇ ਦਰਸ਼ਨ ਕਰਕੇ ਮੁੜ ਆਉਂਦੇ।
ਕਿ ਅੱਜ ਕੱਲ੍ਹ ਜਿਹੜੀ ਨੌਜਵਾਨ ਪੀੜ੍ਹੀ ਆ, ਉਹ ਵੀ ਮਤਲਬ ਉੱਠਣ 'ਚ ਕਰੇਜ਼, ਕਿਸੇ ਕੰਮ ਕਾਰ ਲਗਾਤਾਰ ਕੋਈ ਵੀ ਕੰਮ ਟਾਈਮ ਵਿੱਚ ਨਹੀਂ ਪਾਬੰਦ ਰਹਿੰਦੇ, ਲੇਕਿਨ ਤੁਸੀਂ ਮਤਲਬ 80 ਸਾਲ ਦੀ ਉਮਰ ਹੋ ਗਈ ਆ ਤੇ ਤੁਸੀਂ ਦਰਬਾਰ ਤੇ ਵੀ, ਫਿਰ ਤੁਸੀਂ ਦੁਕਾਨ ਵੀ ਕਰਦੇ ਹੋ ਤੇ ਤੁਸੀਂ ਆਪਣਾ ਵੀ ਪਾਠ ਪੂਜਾ ਵੀ ਕਰਦੇ ਹੋ, ਤੇ ਉਹ ਤੁਸੀਂ ਮਤਲਬ ਕਿਵੇਂ ਇਹ ਟਾਈਮ ਸੈੱਟ ਕੀਤਾ ਹੋਇਆ ਜੀ ਤੁਹਾਡਾ?
ਮੈਂ ਟਰਾਂਸਪੋਰਟ ਦਾ ਕੰਮ ਹੈ ਨਾਲ, ਮੈਂ 2002 ਚ ਮਤਲਬ ਪੁਲਿਸ ਵਿੱਚ ਰਿਟਾਇਰ ਹੋਇਆ ਸੀ। ਤਕਰੀਬਨ 22 ਸਾਲ ਹੋ ਗਏ ਮੈਨੂੰ। ਮੈਂ ਹੁਣ ਵੀ ਲਗਾਤਾਰ ਜਿਹੜੀ ਮੇਰੀ ਰੂਟੀਨ ਮਹਿਕਮੇ 'ਚ ਬਣੀ ਸੀ, ਉੱਕਣੇ ਰੂਟੀਨ ਇੱਥੇ ਬਣੀ ਹੋਈ ਹੈ। ਇਹ ਸੇਵਾ ਖਸਮ ਕਰਾਉਂਦਾ, ਕੋਈ ਨਹੀਂ ਕਰ ਸਕਦਾ। ਇਹ ਉਹਦੇ ਬਿਨਾਂ ਜਿੱਦਾਂ ਹੁਕਮ ਹੁੰਦਾ, ਉਹ ਸੇਵਾ ਕਰਾ ਕਰਾ ਲੈਂਦਾ। ਮੈਨੂੰ ਤਾਂ ਸਿਰਫ ਇਹਨਾਂ ਨੇ ਬਤੌਰ ਇੰਜਣ ਮੂਹਰੇ ਰੱਖਿਆ ਹੋਇਆ ਵੀ ਚੱਲ ਲੈ ਕੇ ਚੱਲ, ਮੈਂ ਇਹਦਾ ਯਾਤਰਾ ਕਰਾ ਦਿੰਦਾ ਇਹਨਾਂ ਨੂੰ ਔਰ ਇਹਨਾਂ ਨੂੰ ਗਾਈਡਲਾਈਨ ਕਰਦਾ ਨਾ। ਜਿਹੜੇ ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਇੱਕ ਵੀ ਮੈਂ ਕਹਿਣਾ ਚਾਹੁੰਦਾ, ਇੱਕ ਅੰਗਰੇਜ਼ ਨੇ ਵਰਲਡ ਦਾ ਟੂਰ ਕੀਤਾ ਸੀਗਾ, ਉਹਨੇ ਇੱਕ ਇੰਡੀਆ ਵਾਸਤੇ, ਇੱਕ ਪੰਜਾਬ ਵਾਸਤੇ ਗੱਲ ਲਿਖੀ ਸੀ ਉਹ ਨਾਵਲ ਦੇ ਵਿੱਚ। ਉਹ ਕਹਿੰਦਾ, "God one but present in India", ਵੀ ਪਰਮਾਤਮਾ ਹੈ ਕਿ ਬਾਕੀ ਮੁਲਕਾਂ 'ਚ ਕਹਿੰਦਾ ਰੱਬ ਹੀ ਨਹੀਂ। ਦੇਖੋ ਕਿੱਡੀ ਬੜੀ ਗੱਲ ਕਹਿ ਗਿਆ। ਗਾਂਹ ਜਾ ਕੇ ਇੱਕ ਲਾਈਨ ਹੋਰ ਲਿਖੀ ਸੀ, "But 70% present in Punjab", 70% ਰੱਬ ਜਿਹੜਾ ਪੰਜਾਬ 'ਚ ਵਸਦਾ। ਜਦੋਂ ਲੋਕ ਇਬਾਦਤ ਕਰਕੇ, ਇਹ ਪੰਜਾਬ ਦੇ ਇਬਾਦਤ ਕਰਕੇ ਪੂਰੇ ਆਪਣੇ ਮਾਲਕ ਦੀ ਰਜ਼ਾ 'ਚ ਹੋ ਜਾਣਗੇ, ਬਾਹਰਲੇ ਮੁਲਕ ਲੋਕ ਪੰਜਾਬ ਦੇ ਪੈਰ, ਪੰਜਾਬੀਆਂ ਦੇ ਪੈਰ ਚੱਟ ਕੇ ਜਾਇਆ ਕਰਨਗੇ ਵੀ ਇਹ ਪੰਜਾਬੀ ਆ ਜਿਨ੍ਹਾਂ ਨੇ ਮਾਲਕ ਦੀ ਹੋਂਦ ਵਿੱਚ ਆਏ ਨੇ। ਸੋ ਇਹਨਾਂ ਨੂੰ ਬੇਨਤੀ ਕਰਦਾ ਹਰ ਬੰਦੇ ਨੂੰ, ਜਿਹਨੇ ਵੀ ਇਸ ਧਰਤੀ ਤੇ ਜਨਮ ਲਿਆ, ਵੀ ਉਸ ਮਾਲਕ ਦੀ ਇਬਾਦਤ ਕਰੋ। ਇਬਾਦਤ ਕਰਕੇ ਜਿੰਨੇ ਵੀ ਦੁੱਖ ਕਲੇਸ਼ ਆਪਣੇ ਕਟਾਓ। ਮਾਲਕ ਦੀ ਹਾਜ਼ਰੀ ਤੁਹਾਡੀ ਇਸ ਲੰਬੀਆਂ ਉਮਰ ਹੈ, ਤੁਹਾਡੀ ਇੱਥੇ ਵੀ ਹਾਜ਼ਰੀ ਲੱਗੂ, ਉੱਥੇ ਵੀ ਹਾਜ਼ਰੀ ਲੱਗੂ। ਜਿਹੜੀ ਨੌਜਵਾਨ ਪੀੜ੍ਹੀ ਹੈ, ਇਹਨਾਂ ਦਾ ਸਰਕਾਰਾਂ ਨੇ ਬਹੁਤ ਜ਼ੋਰ ਲਾ ਲਿਆ, ਬਹੁਤ ਘਰ ਘਰ ਜਾ ਕੇ ਵੀ ਗਾਈਡ ਕਰ ਲੈਣ ਦਿੱਤੇ ਆ, ਪਰ ਕੋਈ ਨਸ਼ਾ ਨਹੀਂ ਬੰਦ ਕਰਾ ਸਕਿਆ। ਮੇਰੀ ਸੋਚ ਮੁਤਾਬਕ ਪੰਜਾਬ ਦੀ ਜਿਹੜੀ ਮਾਂ ਹੈ, ਉਹ ਨਸ਼ਾ ਬੰਦ ਕਰਾ ਸਕਦੀ ਆ। ਕਿਉਂ? ਬੱਚੇ ਨੂੰ ਪੜ੍ਹਨਾ, ਲੈਟਰਿਨ ਬਾਥਰੂਮ, ਸਕੂਲ ਜਾਣਾ, ਸਾਰਾ ਕੁਝ ਸਿਖਾ ਸਕਦੀ ਆ। ਕਿਆ ਉਹਨੂੰ ਨਸ਼ਿਆਂ ਤੋਂ ਰਹਿਤ ਨਹੀਂ ਕਰਾ ਸਕਦੀ? ਜਦੋਂ ਪੰਜਾਬ ਦੀ ਮਾਂ ਉੱਠ ਕੇ ਖੜੀ ਹੋ ਗਈ, ਪੰਜਾਬ ਨਸ਼ਿਆਂ ਤੋਂ ਰਹਿਤ ਹੋ ਜਾਊਗਾ। ਪੰਜਾਬ ਦੀ ਮਾਂ ਦੇ ਲੋਕ ਪੈਰ ਚੱਟ ਕੇ ਜਾਣਗੇ ਕਿ ਪੰਜਾਬ ਦੀ ਮਾਂ ਜਿਹਨੇ ਨਸ਼ੇ ਬੰਦ ਕਰਾਏ ਨੇ। ਕਿਆ ਮਾਂ ਉੱਠ ਨਹੀਂ ਸਕਦੇ ਆ? ਮੈਂ ਆਪਣੀ ਮਾਵਾਂ ਨੂੰ, ਭੈਣਾਂ ਨੂੰ, ਕੁੜੀਆਂ ਨੂੰ ਬੇਨਤੀ ਕਰਦਾ ਵੀ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਰਹਿਤ ਕਰੋ, ਤਾਂ ਕਿ ਇਸ ਮਨੁੱਖੀ ਜੀਵਨ ਨੂੰ ਬਤੀਤ ਕਰਕੇ ਅਗਲੇ ਮਨੁੱਖੀ ਜੀਵ ਦੀ ਆਸ ਰੱਖੀਏ।
ਹਾਂਜੀ ਬਾਬਾ ਜੀ, ਜਿਹੜਾ ਵਿਸ਼ਵ ਸੂਫੀ ਸੰਤ ਸਮਾਜ ਆ, ਇਹ ਆਪਣੇ ਪੂਰੇ ਪੰਜਾਬ ਦੇ ਵਿੱਚ ਆ ਜੀ, ਹੈ ਨਾ? ਤੇ ਇਹ ਕਿੰਨੇ ਡੇਰਿਆਂ ਦੇ ਉੱਤੇ ਤੁਸੀਂ ਜਾਂਦੇ ਹੋ ਤੇ ਕਿੰਨੇ ਡੇਰੇ ਤੁਹਾਡੇ ਨਾਲ ਜੁੜੇ ਹੋਏ ਨੇ ਜੀ?
ਤਕਰੀਬਨ 630 ਡੇਰੇ ਨੇ ਪੰਜਾਬ ਦੇ, ਜਿਨ੍ਹਾਂ ਦੇ ਨਾਲ ਸਾਡਾ ਲਿੰਕ ਜੁੜਿਆ ਹੈ। ਜਦੋਂ ਵੀ ਕਿਸੇ ਦੇ ਫੰਕਸ਼ਨ ਹੁੰਦਾ, ਅਸੀਂ ਉੱਥੇ ਜਾਂਦੇ ਹਾਂ, ਉਹ ਸਾਡੇ ਫੰਕਸ਼ਨ ਤੇ ਆਉਂਦੇ ਆ। ਉੱਥੇ ਵੀ ਅਸੀਂ ਜਦੋਂ ਮੇਲੇ ਦੇ ਵਿੱਚ ਜਾਣਾ ਹੈ, ਲੋਕਾਂ ਨੂੰ ਗਾਈਡ ਕਰਕੇ ਆਉਣਾ ਵੀ ਕਿਸ ਤਰ੍ਹਾਂ ਕਰਨਾ, ਵੀ ਇਹ ਕੁੜੀਆਂ ਦੇ ਵਿਆਹ ਕਿੱਦਾਂ ਕਰਨੇ ਆ। ਲੋਕ ਕਹਿੰਦੇ ਆ ਵੀ ਜਿਹੜੀਆਂ ਕੁੜੀਆਂ ਦੇ, ਗਰੀਬ ਕੁੜੀਆਂ ਦੇ ਬੜੇ ਬੋਰਡ ਲੱਗੇ ਲੋਕਾਂ ਨੇ ਲਾਏ ਹੋਏ ਨੇ, ਗਰੀਬ ਕੁੜੀਆਂ ਦੇ ਵਿਆਹ ਕੀਤੇ ਜਾਂਦੇ। ਗਰੀਬ ਕੁੜੀ ਹੋਈ ਨਹੀਂ ਗਈ, ਨਾ ਜੰਮੀ ਆ ਨਾ ਜੰਮਣੀ ਆ। ਕੁੜੀ ਦਾ ਬਾਪ ਐਂ ਹੱਥ ਕਰਕੇ ਦਿੰਦਾ, ਮੁੰਡੇ ਦਾ ਬਾਪ ਐਂ ਕਰਕੇ ਹੱਥ ਲੈਂਦਾ। ਤੇ ਮੁੰਡੇ ਵਾਲਿਆਂ ਨੂੰ ਚਾਹੀਦਾ ਵੀ ਜਿਵੇਂ ਕੁੜੀ ਦਾ ਬਾਪ ਦਾਨ ਕਰਦਾ, ਉੱਕਣ ਤੁਸੀਂ ਵਾਲਾ ਪੱਲਾ ਅੱਡ ਕੇ ਮੂਹਰੇ ਨਾ ਖੜੋ, ਨਾ ਦਾਨ ਲਓ, ਨਾ ਦਾਜ ਲਓ, ਨਾ ਦਾਜ ਲਓ। ਇਸ ਕਰਕੇ ਮੈਂ ਇਹਨਾਂ ਨੂੰ ਬੇਨਤੀ ਵੀ ਕਰਦਾ ਆਪਣੇ ਕੁੜੀਆਂ ਨੂੰ, ਉਹਨਾਂ ਦੇ ਮਾਂ-ਬਾਪ ਨੂੰ ਵੀ ਨਾ ਦਾਜ ਦਿਓ, ਨਾ ਦਾਜ ਲਓ, ਵਧੀਆ ਘਰ ਦੇਖ ਕੇ ਕੁੜੀ ਨੂੰ ਉੱਥੇ ਵਿਆਹ ਕੇ ਆਪਣੇ ਤੋਰੋ। ਇਹ ਕੁੜੀ ਅਮੀਰ ਆਦਮੀ ਹੈ, ਅਮੀਰ ਜੰਮੀ ਹੈ, ਅਮੀਰ ਹੋਣੀ ਹੈ, ਅਮੀਰ ਹੈਗੀ।
ਤੇ ਇਹ ਬਾਬਾ ਜੀ, ਜਿਹੜੇ ਡੇਰੇ ਤੇ ਜਿਵੇਂ ਸੰਤ ਆਪਣੇ ਨਾਲ ਫਕੀਰ, ਫੱਕਰ ਫਕੀਰ ਜੁੜੇ ਨੇ, ਫਿਰ ਉਹਨਾਂ ਨੂੰ ਵੀ ਆਪਾਂ ਇਹੀ ਹਦਾਇਤਾਂ ਦਿੰਨੇ ਆ ਜੀ?
ਮੈਂ ਜਦੋਂ ਸਾਡਾ ਉਸ ਕਿਸੇ ਮੇਲੇ ਜਾਂਦਾ ਜਾਂ ਮੀਟਿੰਗ ਹੁੰਦੀ ਹੈ, ਵਿੱਚ ਇਹੀ ਉਹਨਾਂ ਨੂੰ ਕਹਿ ਕੇ ਆਉਣਾ ਵੀ ਆਪਾਂ ਇਸ ਤਰ੍ਹਾਂ ਕਰਨਾ, ਲੋਕਾਂ ਨੂੰ ਗਾਈਡ ਕਰਨਾ ਵੀ ਵਿਆਹ ਕਿਵੇਂ ਕਰਨੇ ਆ, ਕੀ ਕਰਨਾ, ਕੀ ਨਹੀਂ ਕਰਨਾ, ਨਸ਼ਿਆਂ ਤੋਂ ਬੱਚਿਆਂ ਨੂੰ ਕਿਵੇਂ ਰਹਿਤ ਕਰਾਉਣਾ, ਸਮਾਜ ਦੇ ਵਿੱਚ ਲੋਕਾਂ ਨੂੰ ਕੀ ਸੇਧ ਦੇਣੀ ਹੈ ਤੇ ਆਪਣੇ ਕੋਲ ਆਪ ਨਸ਼ਿਆਂ ਤੋਂ ਰਹਿਤ ਹੋਣਾ। ਮੈਂ ਸਾਰੇ ਫਕੀਰਾਂ, ਜਿਹੜੇ ਪੰਜਾਬ ਦੇ ਫਕੀਰ ਨੇ, ਸਾਰਿਆਂ ਨੂੰ ਕਹਿੰਦਾ ਵੀ ਆਪ ਵੀ ਨਸ਼ਾ ਨਹੀਂ ਕਰਨਾ, ਜਾਂ ਤੁਸੀਂ ਨਸ਼ਾ ਕਰੋਗੇ ਲੋਕ ਤੁਹਾਨੂੰ ਕੀ ਕਹਿਣਗੇ। ਇਸ ਕਰਕੇ ਇਹਨਾਂ ਨੂੰ ਬੇਨਤੀ ਹੈ ਵੀ ਇਹ ਨਸ਼ਾ ਨਾ ਕਰੋ, ਲੋਕਾਂ ਨੂੰ ਨਸ਼ਿਆਂ ਤੋਂ ਰਹਿਤ ਕਰਾਓ ਤੇ ਨਾ ਕੁੜੀਆਂ ਵਾਲੇ ਜਿਹੜੇ ਤੇ ਵਿਆਹ ਕਰਦੇ ਆ ਉਹ ਨਾ ਦਾਜ ਲਓ, ਨਾ ਦਾਜ ਦੇਣ ਦਿਓ, ਲੋਕਾਂ ਨੂੰ ਗਾਈਡ ਕਰੋ, ਗਾਈਡ ਕਰਕੇ ਇਹ ਸਭ ਜਿਹੜੀ ਹੈ ਲਾਈਨ ਸਾਫ਼ ਕਰੋ।
ਹਾਂਜੀ ਬਾਬਾ ਜੀ, ਇਹ ਵਾਲਾ ਮੇਲਾ ਆਪਾਂ ਜਿਵੇਂ 17, 18, 19 ਦਾ ਰੱਖਿਆ, 20 ਤਰੀਕ ਨੂੰ ਸਵੇਰ 6 ਵਜੇ ਸਮਾਪਤੀ ਹੋਣੀ ਹੈ। ਔਰ ਜਿਹੜਾ 17 ਤਰੀਕ ਨੂੰ ਤੁਸੀਂ ਕਿਵੇਂ ਸ਼ੁਰੂਆਤ, ਕੀ ਸ਼ੁਰੂਆਤ ਹੈ, ਤੁਸੀਂ ਜਰਾ ਸੰਗਤਾਂ ਨੂੰ ਦੱਸਿਓ ਜੀ।
ਜਿਹੜਾ 17 ਤਰੀਕ ਨੂੰ ਸਵੇਰੇ 9 ਵਜੇ ਘਰ ਤੋਂ ਅਸੀਂ ਝੰਡਾ ਲੈ ਕੇ ਆਉਂਦੇ ਹਾਂ। ਉੱਥੇ ਪਹਿਲਾਂ ਕਵਾਲੀਆਂ ਨਾਲ ਤੇ ਉਹਨੂੰ ਜਿਹੜਾ ਸ਼ੁਰੂ ਕਰਦੇ ਹਾਂ ਝੰਡਾ ਲੈ ਕੇ, ਫਿਰ ਉਹ ਤੋਂ ਬਾਅਦ ਅਸੀਂ ਗੁਰਦੁਆਰਾ ਸਾਹਿਬ ਜਿਹੜੇ ਸੁਭਾਸ਼ ਨਗਰ ਆ ਉੱਥੇ ਮੱਥਾ ਟੇਕਦੇ ਹਾਂ। ਉਹ ਤੋਂ ਬਾਅਦ ਜਿਹੜਾ ਬਾਲਕ ਨਾਥ ਬੱਜੀ ਦਾ ਮੰਦਿਰ ਨੇ ਉੱਥੇ ਮੱਥਾ ਟੇਕ ਕੇ ਫਿਰ ਝੰਡਾ ਲੈ ਕੇ ਆਪਣੇ ਦਰਬਾਰ 'ਤੇ ਆਉਂਦੇ ਹਾਂ। ਇੱਥੋਂ ਦਰਬਾਰ ਤੋਂ ਝੰਡਾ ਨਮਸਕਾਰ ਕਰਕੇ ਫਿਰ ਬਾਸੀ ਚੌਂਕ, ਜਿੱਥੇ ਪਹਿਲਾਂ ਸਾਡਾ ਤੀਰਥ ਸਥਾਨ ਸੀਗਾ, ਉੱਥੇ ਦਰਸ਼ਨ ਕਰਕੇ ਆ ਕੇ ਝੰਡਾ ਚੜਾਉਂਦੇ ਹਾਂ। ਉਹ ਤੋਂ ਬਾਅਦ 11 ਵਜੇ ਜਿਹੜੀ ਸਾਡੀ ਸਟੇਜ ਚੱਲਦੀ ਹੈ, ਜਿਹਦੇ ਵਿੱਚ ਕਮਲਜੀਤ ਸਾਡੀ ਇਹ ਸਟੇਜ ਸੈਕਟਰੀ ਹੁੰਦੀ ਹੈ। 11 ਵਜੇ ਲਗਾਤਾਰ ਕਵਾਲੀਆਂ ਵਾਲੇ ਕਲਾਕਾਰ ਸਾਰਿਆਂ ਚ ਪ੍ਰੋਗਰਾਮ ਦਿਨ ਰਾਤ ਚੱਲਦਾ ਰਹਿੰਦਾ। ਤਕਰੀਬਨ ਤੜਕੇ 4 ਵਜੇ, 5 ਵਜੇ ਸਟੇਜ ਖਤਮ ਹੁੰਦੀ ਹੈ। ਉਹ ਤਿੰਨੇ ਦਿਨ ਲਗਾਤਾਰ ਚੱਲਦਾ। ਸੋ
ਤੇ ਬਾਬਾ ਜੀ, ਲੰਗਰ ਦਾ ਬਾਰੇ ਦੱਸੋ ਸੰਗਤਾਂ ਨੂੰ।
ਲੰਗਰ ਦਾ ਜਿਹੜਾ, ਲੰਗਰ ਦਾ ਕੋਈ ਹਿਸਾਬ ਨਹੀਂ, ਖੁੱਲ੍ਹਾ ਡੁੱਲ੍ਹਾ।
ਹਾਂਜੀ।
ਜਿਹੜੇ 2 ਦਿਨ ਜਲੇਬੀਆਂ ਪੱਕਦੀਆਂ, 20 ਬੋਰੀਆਂ ਰੋਜ਼ ਖੰਡ ਦੀਆਂ ਜਲੇਬੀਆਂ ਪੱਕਣੀਆਂ।
ਠੀਕ ਹੈ ਜੀ।
60 ਬੋਰੀਆਂ ਰੋਜ਼ ਆਟੇ ਦੀਆਂ ਜਿਹੜੀਆਂ ਪੂਰੀਆਂ ਪੱਕਣੀਆਂ ਤੇ ਫੁਲਕੇ ਪੱਕਣੇ ਨੇ।
ਹਾਂਜੀ, ਹਾਂਜੀ।
ਰੋਜ਼ ਤਿੰਨੇ ਦਿਨ ਲਗਾਤਾਰ ਇਹ ਚੱਲਦੇ। ਤੀਸਰੇ ਦਿਨ ਜਿਹੜੀ ਸਾਡੀ ਅਸੀਂ ਚੌਲਾਂ ਦੀ ਦੇਗ ਬਣਾਉਂਦੇ ਹਾਂ ਭੋਗ ਲਾਉਣ ਵਾਸਤੇ, ਉਦੋਂ ਜਲੇਬੀਆਂ ਨਹੀਂ ਬਣਾਉਂਦੇ। ਬਾਕੀ ਦਿਨ ਰਾਤ ਲੰਗਰ 2-2, 3-3 ਵਜੇ ਤੱਕ ਤੜਕ ਰਾਤ ਚੱਲਦਾ ਰਹਿੰਦਾ। ਸਾਰੀ ਦੁਨੀਆ ਆ ਕੇ ਲੰਗਰ ਦੇ ਵਿੱਚ ਲੰਗਰ ਛਕਦੀ ਹੈ, ਆਪਣੇ ਲੰਗਰ ਲਾਉਂਦੀ ਹੈ, ਸਾਰੀ ਦੁਨੀਆ ਹੀ ਲੰਗਰ ਲਾਉਂਦੀ ਹੈ, ਉਹ ਆਪ ਛਕਦੀ ਹੈ। ਅਸੀਂ ਤਾਂ ਸਿਰਫ ਉਹ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਮੈਂ ਬਈ ਅਸੀਂ ਤਾਂ ਜੋੜੇ ਝਾੜਨੇ ਵਾਸਤੇ ਥੋੜ੍ਹੀ ਸੰਗਤ ਦੇ ਬੈਠੇ ਹਾਂ। ਜਿੰਨੀ ਵੀ ਸੰਗਤ ਆਊਗੀ ਜੋੜੇ ਝਾੜ ਕੇ ਆਪਣੀ ਜਿਹੜੀ ਜੀਵਨ ਨੂੰ ਬਤੀਤ ਕਰਾਂਗੇ।
ਤੇ ਬਾਬਾ ਜੀ, 17 ਤਰੀਕ ਨੂੰ ਸ਼ੁਰੂ ਹੁੰਦਾ ਤੇ ਆਪਣਾ 20 ਤਰੀਕ ਨੂੰ ਸੁਬਾਹ ਸਮਾਪਤੀ ਹੁੰਦੀ ਆ ਮੇਲੇ ਦੀ, ਤੇ ਜਰਾ ਤੁਸੀਂ ਸੰਗਤਾਂ ਨੂੰ ਦੱਸੋਗੇ ਵੀ ਸਮਾਪਤੀ ਦਾ ਵੀ ਥੋੜਾ?
ਜਦੋਂ ਸਵੇਰੇ 6 ਵਜੇ ਸਮਾਪਤੀ ਹੁੰਦੀ ਹੈ, ਸਾਡੇ ਜਿਹੜੇ ਸ਼ਕੀਲ ਸਾਬਰੀ, ਜਿਹੜੇ ਫਿਲੌਰ ਵਾਲੇ ਕਵਾਲੀਆਂ ਵਾਲੇ, ਉਹ ਬਕਾਇਦਾ ਜਿਹੜੀ ਕਵਾਲੀਆਂ ਗਾ ਕੇ ਮੇਲੇ ਨੂੰ ਵਿੱਚ ਵਿਦਾ ਕਰਦੇ ਨੇ। ਉਦੋਂ ਜਦੋਂ ਵਿਦਾ ਕਰਦੇ ਮੇਲੇ ਨੂੰ, ਤਕਰੀਬਨ ਜਿੰਨੇ ਮੇਰੇ ਸੇਵਾਦਾਰ ਨੇ, ਕੋਈ 600-700 ਸੇਵਾਦਾਰ ਹੈ ਜਿਹੜਾ ਪੱਕਾ ਆਉਣਾ ਜਾਂਦਾ, ਉਹਨਾਂ ਨੇ ਫਿਰ ਭੰਗੜਾ ਪਾ ਕੇ, ਤਾੜੀਆਂ ਮਾਰ ਕੇ ਮੇਲੇ ਵਿਦਾਇਗੀ ਲੈਣੀ ਹੈ ਤੇ ਸੁੱਖ ਸ਼ਾਂਤ ਮੰਗਣੀ ਸਾਰੀ ਦੁਨੀਆ ਦੀ। ਜਿੰਨੀ ਵੀ ਸੰਗਤ ਫੇਰ ਅਰਦਾਸ ਕਰਦੇ ਹਾਂ ਅਸੀਂ ਵੀ ਜਿੰਨੀ ਸੰਗਤ ਇੱਥੇ ਦਰਸ਼ਨ ਕਰਕੇ ਗਈ ਆ, ਮਾਲਕਾ ਅਰਦਾਸਾਂ ਕਰਕੇ ਗਈ ਆ, ਜੋ ਮੰਗ ਕੇ ਗਏ ਸਭ ਦੀਆਂ ਅਰਦਾਸਾਂ ਪੂਰੀਆਂ ਕਰੋ, ਜੋ ਮੰਗਦੇ ਆ ਸਭ ਕੁਝ ਦੇ ਕੇ ਜਾਓ।
ਹਾਂਜੀ ਬਾਬਾ ਜੀ, ਇਹ ਜਿਹੜਾ ਡੇਰਿਆਂ ਵਾਸਤੇ ਲੋਕੀ ਬਹੁਤ ਜ਼ਿਆਦਾ ਕਈ ਤਰ੍ਹਾਂ ਦੇ ਸਵਾਲ ਚੱਕਦੇ ਨੇ, ਕੋਈ ਸਿਗਰਟਾਂ ਬੀੜੀਆਂ ਤੇ, ਨਸ਼ਿਆਂ ਤੇ ਜਾਂ ਹੋਰ ਵੀ ਕਈ ਤਰ੍ਹਾਂ ਦੇ ਸਵਾਲ ਚੱਕਦੇ ਨੇ ਲੋਕ, ਇਹਦੇ ਬਾਰੇ ਤੁਸੀਂ ਦੱਸਿਓ ਜਰਾ ਜੀ ਆਪਣਾ ਸੰਗਤਾਂ ਦੇ ਨੂੰ।
ਗੱਲ ਇਹ ਵੀ ਮੈਂ ਤਕਰੀਬਨ ਇਧਰ 49 ਸਾਲ ਤੋਂ ਇਧਰ ਹਾਂ ਲਾਈਨ ਦੇ ਵਿੱਚ, ਅੱਜ ਮਹਿਕਮੇ ਵਿੱਚ ਨੌਕਰੀ ਕੀਤੀ ਹੈ। ਅੱਜ ਤੱਕ ਮੀਟ, ਸ਼ਰਾਬ, ਆਂਡਾ, ਸਿਗਰਟ, ਜਰਦਾ, ਫੀਮ, ਡੋਡੇ ਕਦੇ ਸਵਾਦ ਨਹੀਂ, ਪਾਨ ਤੱਕ ਨਹੀਂ ਖਾਧਾ। ਇਹ ਦਰਬਾਰ ਤੇ 49 ਸਾਲ ਦੇ ਵਿੱਚ ਕਦੇ ਚਾਹ ਨਹੀਂ ਪੀਤੀ, ਨਾ ਕਦੇ ਰੋਟੀ ਖਾਧੀ ਹੈ, ਨਾ ਮੈਨੂੰ ਪੈਸਿਆਂ ਦੇ ਬਾਰੇ ਪਤਾ। ਕਮੇਟੀ ਬਣੀ ਹੈ, ਟਰਸਟ ਬਣਿਆ ਸਾਡਾ, ਉਹ ਹਿਸਾਬ ਚਲਾਉਂਦਾ। ਤੇ ਡੇਰੇ ਵਾਲੇ ਨੂੰ ਇਹਨਾਂ ਨੂੰ ਮੈਂ ਜਦੋਂ ਮੇਲਿਆਂ ਤੇ ਜਾਂਦਾ, ਮੈਂ ਗਾਈਡ ਕਰਕੇ ਵੀ ਇਹ ਨਸ਼ਾ ਨਾ ਕਰੋ। ਜੇਕਰ ਕਿਸੇ ਨੇ ਨਸ਼ਾ ਕਰਨ ਦੀ ਆਦਤ ਪੈ ਗਈ, ਨਹੀਂ ਛੱਡ ਸਕਦੇ, ਜਾਨ ਨਿਕਲਦੀ ਆ ਤਾਂ ਆਪਣੇ ਕਮਰੇ ਲੋਕਾਂ ਦੀ ਜਦੋਂ ਸੰਗਤ ਮੇਲਾ ਲੱਗਿਆ ਉਹਦੇ ਵਿੱਚ ਬੈਠ ਕੇ ਜਿਹੜੇ ਸਿਗਰਟਾਂ ਬਾਹਰ ਪੀਂਦੇ ਆ, ਹੋਰ ਨਸ਼ੇ ਕਰਦੇ ਨੇ, ਜਾਂ ਉਹ ਉਹਨਾਂ ਨੂੰ ਆਪਣੇ ਆਪ ਚਾਹੀਦਾ ਵੀ ਮੈਂ ਇੱਕ ਬਤੌਰ ਗੱਦੀ ਨਸ਼ੀਨ ਆ ਡੇਰੇ ਦਾ, ਤੇ ਮੈਂ ਕੰਮ ਕਰਕੇ ਇਹਨਾਂ ਲੋਕਾਂ ਨੂੰ ਗਾਈਡ ਕਰਕੇ ਆਪਣੀ ਲਾਈਨ ਤੇ ਲਿਆਵਾਂ ਤਾਂ ਕਿ ਆਪਣੇ ਨਾਲ ਸੰਸਥਾ ਨੂੰ ਜੋੜਨਾ। ਇੱਕ ਡੇਰੇ ਦਾ ਜਿਹੜਾ ਗੱਦੀ ਨਸ਼ੀਨ ਹੁੰਦਾ ਉਹ ਇੰਜਣ ਹੁੰਦਾ, ਇੰਜਣ ਨੇ ਡੱਬਿਆਂ ਨੂੰ ਲੈ ਕੇ ਜਾਣਾ। ਜੇ ਇੰਜਣ 'ਚ ਜਾਨ ਨਹੀਂ, ਇੰਜਣ ਤੇਲ ਨਹੀਂ, ਇੰਜਣ ਦੇ ਟਾਇਰ ਹੀ ਪੈਂਚਰ ਨੇ, ਇੰਜਣ ਦਾ ਸਾਰਾ ਹੈ ਹੀ ਨਹੀਂ, ਤੇ ਬਾਕੀ ਡੱਬਿਆਂ ਨੂੰ ਕਿਵੇਂ ਘੜੀਸ ਕੇ ਲਿਆਊਗਾ? ਇਹਨੇ ਡੇਰੇਦਾਰਾਂ ਨੂੰ ਮੈਂ ਬੇਨਤੀ ਕਰ ਰਿਹਾ ਨੇ ਚਰਨਾਂ 'ਚ ਵੈਸੇ ਬਤੌਰ ਇਹਨਾਂ ਦਾ ਸੇਵਾਦਾਰ ਵੀ ਤੁਸੀਂ ਲੋਕਾਂ ਨੂੰ ਨਸ਼ਿਆਂ ਤੋਂ ਰਹਿਤ ਕਰਨਾ ਸਿਖਾਓ ਤੇ ਆਪ ਵੀ ਨਸ਼ਿਆਂ ਤੋਂ ਰਹਿਤ ਹੋਵੋ, ਤਾਂ ਕਿ ਡੇਰੇ ਦੀ ਉਪਮਾ ਸਾਰੇ ਵਰਲਡ ਦੇ ਵਿੱਚ ਹੋਵੇ। ਇਸ ਕਰਕੇ ਤੁਸੀਂ, ਮੈਂ ਇਹਨਾਂ ਸਾਰੇ ਡੇਰਿਆਂ ਨੂੰ ਵਾਰ-ਵਾਰ ਇਹੀ ਮੇਲਿਆਂ 'ਚ ਵੀ ਕਹਿਣਾ, ਹੁਣ ਵੀ ਕਹਿਣਾ ਵੀ ਇਹਨਾਂ ਲੋਕਾਂ ਨੂੰ ਆਹ ਨਸ਼ਿਆਂ ਤੋਂ ਰਹਿਤ ਕਰਾ ਕੇ ਇਸ ਦੁਨੀਆ ਦੇ ਵਿੱਚ ਉਹਨਾਂ ਨੂੰ ਐਨ ਬਹੁਤਾ ਪੰਜਾਬ ਜੀਵਨ ਬਤੀਤ ਕਰਕੇ ਲੋਕ ਜਾਣ।
ਪੀੜ੍ਹੀ ਤੇ ਇਹ ਆਪਾਂ ਇਹ ਨੌਜਵਾਨ ਪੀੜ੍ਹੀ ਨੂੰ ਆਪਾਂ ਕੀ ਸੰਦੇਸ਼ ਦੇਣਾ ਚਾਹਾਂਗੇ ਜੀ?
ਜਦੋਂ ਕੁੜੀ ਜੰਮਣ ਤੋਂ ਪਹਿਲਾਂ ਵਿਰਲਾਪ ਕਰਦੀ ਹੈ ਮਾਂ, ਪਾਪਾ, ਚਾਚਾ, ਨਾਨਾ ਨੀ ਮੈਨੂੰ ਮਾਰਿਓ ਨਾ, ਮੈਂ 25 ਸਾਲ ਜੂਠੇ ਭਾਂਡੇ ਮਾਂਜ ਕੇ, ਪੁਰਾਣੇ ਕੱਪੜੇ ਪਾ ਕੇ ਤੇ ਪੁਰਾਣੇ ਜੂਠੇ ਰੋਟੀਆਂ ਖਾ ਕੇ ਥੋੜ੍ਹੀ ਜਾਊਂ, ਫਿਰ ਮੈਨੂੰ ਮਾਰਿਓ ਨਾ। ਅਸੀਂ ਕਿੱਡੇ ਬੜੇ ਪਾਪੀ ਲੋਕ। ਇਹਨੂੰ ਇੱਕ ਜੰਮਣ ਤੋਂ ਪਹਿਲਾਂ ਕਿੱਥੇ ਅਧਿਕਾਰ ਲਿਖਿਆ? ਮਾਂ ਨੂੰ ਜਨਨੀ ਅਧਿਕਾਰ ਲਿਖਿਆ, ਨਾ ਕਿ ਮਾਰਨ ਦਾ ਅਧਿਕਾਰ ਲਿਖਿਆ। ਕੁੜੀ ਥੋੜੀ 100 ਸਾਲ ਦੀ ਸੁੱਖ ਮੰਗੂਗੀ, ਮੁੰਡਾ ਥੋੜਾ 3 ਮਹੀਨੇ ਬਾਅਦ, ਵਿਆਹ ਤੋਂ ਬਾਅਦ 3 ਮਹੀਨੇ ਬਾਅਦ ਪਾਪਾ ਨੂੰ ਕਹਿਣਾ ਹਟ ਜਾਂਦਾ, ਬੁੜਾ ਬਹਿ ਜਾ, ਬੁੜੀਏ ਬਹਿ ਜਾ। ਤੇ ਜੇ ਕੁੜੀਆਂ ਥੋੜੀ 100 ਸਾਲ ਦੀ ਸੁੱਖ ਮੰਗਦੀਆਂ, ਉਹਨੂੰ ਤੁਸੀਂ ਮਾਰ ਦਿੰਦੇ ਹੋ। ਇਹ ਕਿਆ ਵਜਨ ਚੱਕਦੀਆਂ, ਤੁਹਾਡਾ ਕੀ ਲੈ ਕੇ ਜਾਂਦੀਆਂ ਨੇ? ਜਿਹਦੇ ਘਰ ਕੁੜੀ ਨਹੀਂ, ਉਹ ਘਰ ਹੀ ਨਹੀਂ ਸੱਖਣਾ। ਜੇ ਮੇਰੇ ਕੁੜੀ ਨਹੀਂ, ਮੈਂ ਦਰਬਾਰ ਦੀ ਸੇਵਾ ਹੀ ਨਹੀਂ ਮਿਲ ਸਕਦੀ ਸੀ ਮੈਨੂੰ। ਇਹ ਮੇਰੀ ਕੁੜੀ ਹੈ ਜਿਹੜੀ ਮੈਨੂੰ ਆਸ਼ੀਰਵਾਦ ਦਿੱਤਾ, ਮੇਰੇ ਪਹਿਲੇ ਜਦ ਜਨਮ ਲਿੱਤਾ ਉਹਨੇ, ਉਹ ਤੋਂ ਬਾਅਦ ਮੈਂ ਰੋਟੀ ਖਾਣ ਲੱਗਿਆ, ਉਹ ਤੋਂ ਬਾਅਦ ਸੇਵਾ ਲੱਗਿਆ ਕਰਨ। ਸੋ ਇਹਨਾਂ ਕੁੜੀਆਂ ਨੂੰ ਜੰਮਣ ਦਿਓ, ਮਾਰੋ ਨਾ। ਜੇਕਰ ਕਿਸੇ ਤੇ ਕੁੜੀਆਂ ਨਹੀਂ ਪਲਦੀਆਂ, ਮੈਂ ਦਰਬਾਰ ਦੇ ਵਿੱਚ ਬੈਠ ਕੇ ਤੁਹਾਨੂੰ ਕਹਿਣਾ, 200 ਕੁੜੀ, 400 ਕੁੜੀ ਮੈਂ ਲਿਆਉਂਗਾ, ਦੱਸੂਗਾ ਨਹੀਂ ਕਿਹਦੀ ਕੁੜੀ ਹੈ, ਇੱਥੇ ਪਾਲੂੰਗਾ, ਪੜ੍ਹਾਊਂਗਾ ਤੇ ਵਿਆਹੂੰਗਾ ਵੀ, ਚਾਹੇ ਦਿਹਾੜੀ ਕਰਕੇ ਪਾਲਾਂ, ਚਾਹੇ ਮੰਗ ਕੇ ਪਾਲਾਂ।
ਦੂਜੀ ਗੱਲ ਇਹ ਹੈ ਵੀ ਜਿਹੜੀਆਂ ਅੱਜ ਕੱਲ੍ਹ ਦੀਆਂ ਨੌਜਵਾਨ ਕੁੜੀਆਂ ਨੇ, ਇੱਕ ਮਾਂ 9 ਮਹੀਨੇ ਬੱਚੇ ਨੂੰ ਪੇਟ 'ਚ ਰੱਖਦੀ ਹੈ, ਆਪਣਾ ਖਾਣਾ ਦਿੰਦੀ ਹੈ, ਆਪਣਾ ਪਾਣੀ ਪਿਲਾਉਂਦੀ ਹੈ, ਆਪਣੇ ਸਾਹ 'ਚੋਂ ਸਾਹ ਦਿੰਦੀ ਹੈ, ਆਪਣੇ ਖੂਨ 'ਚੋਂ ਖੂਨ ਦਿੰਦੀ ਹੈ, ਖੂਨ 'ਚੋਂ ਕੱਢਿਆ ਦੁੱਧ ਦਿੰਦੀ ਹੈ। ਉਸ ਕੁੜੀ ਨੂੰ ਆਪਣੀ ਮਾਂ ਦੀ ਲਾਜ ਰੱਖ ਕੇ ਆਪਣੇ ਸਹੁਰੇ ਘਰ ਜਾਣਾ ਚਾਹੀਦਾ, ਨਾ ਕਿ ਉਹਦੇ ਕਲੰਕ ਲਵਾ ਕੇ ਜਾਣਾ ਚਾਹੀਦਾ। ਬਹੁਤ 10%, 15% ਕੁੜੀਆਂ ਜਿਹੜੀਆਂ ਨੇ, ਉਹ ਆਪਣੇ ਮਨ ਮਰਜ਼ੀ ਕਰਦੀਆਂ ਨੇ। ਮੈਂ ਉਹਨਾਂ ਨੂੰ ਬੇਨਤੀ ਕਰੂੰਗਾ, ਕਿਉਂਕਿ ਮੈਂ ਬਤੌਰ ਪਿਓ ਉਹਨਾਂ ਨੂੰ ਬੇਨਤੀ ਕਰਦਾ ਵੀ ਆਪਣੇ ਮਾਂ-ਬਾਪ ਦੀ ਪੱਗ ਨੂੰ ਦਾਗ ਨਾ ਲਾ ਕੇ ਜਾਓ, ਚੁੰਨੀ ਨੂੰ ਦਾਗ ਨਾ ਲਾ ਕੇ ਜਾਓ। ਐਨ ਆਪਣੇ ਪੜ੍ਹ ਕੇ ਅਫਸਰ ਬਣ ਕੇ, ਅੱਜ ਕੱਲ੍ਹ ਤਾਂ ਹਰ ਮਹਿਕਮੇ 'ਚ ਕੁੜੀਆਂ ਦੀ ਇੰਨੀ ਬੱਲੇ ਬੱਲੇ ਆ ਕਿ ਜਿਹੜੀਆਂ ਪੜ੍ਹਨ ਕੇ ਕਿੱਥੇ ਮਰਜ਼ੀ ਜਾ ਕੇ ਨੌਕਰੀ ਕਰ ਸਕਦੀਆਂ। ਸਰਕਾਰ ਵੀ ਕੁੜੀਆਂ ਵਾਸਤੇ ਸਟੈਂਡ ਕਰਦੀ ਹੈ ਤੇ ਕੁੜੀਆਂ ਨੂੰ ਚਾਹੀਦਾ ਵੀ ਮੈਂ ਆਪਣੇ ਮਾਂ-ਬਾਪ ਨੂੰ 100 ਸਾਲ ਤੱਕ ਇੱਜ਼ਤ ਮੰਗ ਕਰਾਂ, ਆਪਣੇ ਪੇਕੇ ਦੀ ਇੱਜ਼ਤ ਮੰਗਿਆ ਕਰਾਂ, ਆਪਣੀ ਦੁਨੀਆ ਦੀ ਇੱਜ਼ਤ, ਆਪਣੇ ਪਿੰਡ ਦੀ। ਜਿੱਥੇ ਜਦੋਂ ਕੁੜੀ ਕੋਈ ਗਲਤ ਕੰਮ ਕਰਦੀ ਹੈ ਤਾਂ ਉੱਥੇ ਫਿਰ ਸਾਰਾ ਪਿੰਡ, ਸਾਰਾ ਮਹੱਲਾ, ਸਾਰਾ ਮੁਲਕ, ਸਾਰਾ ਜ਼ਿਲ੍ਹਾ ਆਪਣੇ ਸਿਰ ਨੀਵਾਂ ਕਰਨਾ ਪੈਂਦਾ ਹੈ। ਇਸ ਕਰਕੇ ਕੁੜੀਆਂ ਨੂੰ ਵੀ ਚਾਹੀਦਾ ਤੇ ਮਾਂ-ਬਾਪ ਨੂੰ ਵੀ ਚਾਹੀਦਾ, ਇਹਨਾਂ ਨੂੰ ਜੰਮਣ ਦਿਓ, ਇਹਨਾਂ ਨੂੰ ਮਾਰੋ ਨਾ। ਤੁਹਾਡਾ ਕੁਝ ਨਹੀਂ ਮੰਗਦੇ। ਬਾਣੀ 'ਚ ਵੀ ਲਿਖਿਆ, ਮਾਂ ਜਨਨੀ ਲਿਖਿਆ, ਕੁਝ ਨਹੀਂ ਲਿਖਿਆ। ਤੇ ਕੁੜੀ ਜਿਹਦੇ ਘਰ ਨੇ ਉਹ ਦੇਹਲੀ ਨਹੀਂ ਸੱਖਣੀ। ਜਿਹਦੇ ਘਰ ਮੁੰਡੇ ਮੁੰਡੇ ਨਾ, ਮੈਂ ਉਹਨੂੰ ਦੇਹਲੀ ਸੱਖਣੀ ਸਮਝਦਾ। ਕੁੜੀ ਨੇ ਥੋੜੀ 100 ਸਾਲ ਮੰਗਣੇ ਆ, ਮੁੰਡੇ ਦਾ ਜਦੋਂ ਵਿਆਹ ਗਿਆ, ਉਹਨੇ ਕਹਿਣਾ, "ਬੁੜੀਏ ਬਹਿ ਜਾ ਟਿਕ ਕੇ, ਤੂੰ ਗੁਰਦੁਆਰੇ ਜਾ, ਤੂੰ ਮੰਦਰ ਜਾ, ਆਸ਼ਰਮ ਚਲੇ ਜਾ।" ਆਪਣੇ ਬੱਚਿਆਂ ਨੂੰ ਤੁਸੀਂ ਜਿਹੜੇ ਤੇ ਇੱਕ ਬੁੜਾ ਪੰਜ ਬੱਚਿਆਂ ਨੂੰ ਪਾਲ ਸਕਦਾ, ਰੋਟੀ ਦੇ ਸਕਦਾ, ਵਿਆਹ ਸਕਦਾ, ਪੜ੍ਹਾ ਸਕਦਾ, ਪੰਜ ਬੱਚੇ ਇੱਕ ਬੁੜੇ ਨੂੰ ਰੋਟੀ ਨਹੀਂ, ਦੋ ਟੁਕੜੇ ਨਹੀਂ ਦੇ ਸਕਦੇ। ਪਾਪਾ ਤੂੰ ਆਸ਼ਰਮ ਚਲੇ ਜਾ, ਪਾਪਾ ਤੂੰ ਗੁਰਦੁਆਰੇ ਚਲਾ। ਇੱਕ ਇਹ ਆਪਣੀ ਔਲਾਦ ਨੂੰ ਵੀ ਚਾਹੀਦਾ ਮੁੰਡਿਆਂ ਨੂੰ ਆਪਣੇ, ਮੈਂ ਆਪਣੇ ਮਾਂ ਬਾਪ ਦੀ ਇੱਜ਼ਤ ਕਰੀਏ, ਆਪਣੇ ਮਾਂ ਬਾਪ ਦੀ ਸੇਵਾ ਕਰੀਏ।
ਬਾਬਾ ਜੀ, ਮੈਨੂੰ 32-34 ਸਾਲ ਹੋ ਗਏ ਤੁਹਾਨੂੰ ਦੇਖਦਿਆਂ ਜੀ, ਕਿ ਤੁਸੀਂ ਸਮੇਂ-ਸਮੇਂ ਦੇ ਨਾਲ ਕੁੜੀਆਂ ਨੂੰ ਸਿਲਾਈ ਸੈਂਟਰ ਖੋਲ੍ਹੇ, ਸਿਲਾਈ ਸਿਖਾਈ, ਖਾਣਾ ਦਾਣੀ ਦਾ ਵੀ ਸਿਖਾਣਾ ਦਾ ਵੀ ਸਿਖਾਉਂਦੇ ਰਹੇ, ਪਾਰਲਰ ਦਾ ਵੀ ਸਿਖਾਉਂਦੇ ਰਹੇ, ਤੇ ਤੁਸੀਂ ਉਹਨਾਂ ਨੂੰ ਮਤਲਬ ਬਹੁਤ ਲੜਕੀਆਂ ਦੀਆਂ ਸ਼ਾਦੀਆਂ ਕੀਤੀਆਂ ਨੇ। ਕਦੀ ਤੁਸੀਂ ਖਬਰ ਨਹੀਂ ਦਿੱਤੀ, ਕਦੀ ਤੁਸੀਂ ਕੈਮਰੇ ਮੂਹਰੇ ਨਹੀਂ ਆਏ, ਕਦੀ ਤੁਸੀਂ ਜੋ ਬਰਾਤ ਆਂਦੀ ਆ ਜਾਂ ਕੁੜੀ ਨੂੰ ਤੁਸੀਂ ਮੂਹਰੇ ਹੋ ਕੇ ਤੁਸੀਂ ਸ਼ਗਨ ਨਹੀਂ ਪਾਇਆ, ਕੋਈ ਵੀ ਮਤਲਬ ਖੜਦੇ ਨਹੀਂ। ਉਹਦੇ ਵਿੱਚ ਬਾਬਾ ਜੀ ਤੁਹਾਡੇ ਕੀ ਵਿਚਾਰ ਨੇ ਜੀ?
ਇਹ ਜਿਹੜੇ ਵਿਆਹ ਕੁੜੀਆਂ ਦੇ ਕਰਦਾ, ਮਾਲਕ ਕਰਦਾ, ਮੈਂ ਮਾਲਕ ਥੋੜ੍ਹਾ, ਮੈਂ ਤਾਂ ਇਹਨਾਂ ਦਾ ਸੇਵਾਦਾਰ ਹਾਂ। ਮੈਂ ਕਿਉਂ ਫੋਟੋ ਖਿਚਾਵਾਂ? ਮੈਂ ਫੋਟੋ ਤਾਂ ਖਿਚਾਵਾਂ, ਮੈਂ ਵਿਆਹ ਕਰਾਂ। ਵਿਆਹ ਤਾਂ ਮੈਂ ਕਰਦਾ ਹੀ ਨਹੀਂ। ਮੇਰਾ ਦਰਬਾਰ ਆ, ਬਾਬਾ ਫਰੀਦ ਵਿਆਹ ਕਰਦਾ, ਬਾਬਾ ਸਾਵਣ ਸ਼ਾਹ ਵਿਆਹ ਕਰਦਾ, ਤੇ ਬਾਬੇ ਫਰੀਦ ਦੀ ਫੋਟੋ ਲੱਗਣੀ ਚਾਹੀਦੀ ਹੈ, ਮੇਰੀ ਕਾਹਤੋਂ ਲੱਗਣੀ ਹੈ? ਇਸ ਕਰਕੇ ਮੈਂ ਗੁਪਤ ਰੱਖਦਾ। ਕੱਲ੍ਹ ਨੂੰ ਜੇ ਕੁੜੀ ਦਾ ਜਿੱਥੇ ਮੈਂ ਫੋਟੋ ਖਿੱਚਦਾ, ਦਰਬਾਰ ਤੇ ਸ਼ਾਦੀ ਹੋਈ ਹੈ, ਉਹਦੀ ਸੱਸ ਉਹਨੂੰ ਮਿਹਣਾ ਮਾਰਦੀ ਹੈ ਵੀ ਤੇਰਾ ਸਾਧਾਂ ਨੇ ਵਿਆਹ ਕੀਤਾ, ਉਹਦੇ ਫਿਰ ਕੁੜੀ ਦਾ ਵਿਆਹ ਕੀਤਾ, ਉਹਦੇ ਜ਼ਖਮ ਕਰਤੇ ਨੂਣ ਤੇ ਪਾ ਕੇ ਉੱਪਰ ਉਹਨੂੰ ਫੂਕਤੀ ਹੈ। ਇਸ ਕਰਕੇ ਅਸੀਂ ਕੁੜੀਆਂ ਦੱਸਦੇ ਨਹੀਂ ਵੀ ਕਿਹਦੇ ਕੁੜੀ ਦਾ ਵਿਆਹ ਕਿਹਦਾ ਕੀਤਾ, ਕਿਹਦੇ ਨਾਲ ਹੋਇਆ, ਕਿਹਦਾ ਨਹੀਂ। ਸਾਰਾ ਸਮਾਨ ਸਮੂਨ ਲਿਆ ਕੇ ਤਿਆਰ ਕਰਕੇ ਕੁੜੀ ਦੇ ਮਾਂ-ਬਾਪ ਨੂੰ ਸੰਭਾਲ ਦੇਣਾ। ਉਹ ਵਿੱਚ ਅਸੀਂ ਜਾਣਾ ਨਹੀਂ, ਵਿੱਚ ਆਉਣਾ ਨਹੀਂ, ਕਿਉਂ ਤਾਂ ਕਿ ਉਹਦੇ ਸਹੁਰੇ ਘਰ ਪਤਾ ਲੱਗੇ ਵੀ ਇਹ ਸਾਧਾਂ ਨੇ ਵਿਆਹ ਕੀਤਾ। ਇਸ ਕਰਕੇ ਉਹਨੂੰ ਅਸੀਂ ਗੁਪਤ ਰੱਖਦੇ ਹਾਂ, ਦੱਸਦੇ ਨਹੀਂ ਕਿਸੇ ਨੂੰ, ਅਖਬਾਰ ਤੇ ਨਹੀਂ ਆਉਂਦੇ। ਸਾਡਾ ਕੋਈ ਰਿਕਾਰਡ ਨਹੀਂ, ਸਿਰਫ ਲਿਖਿਆ ਹੁੰਦਾ ਕੁੜੀ ਦਾ ਵਿਆਹ ਬਸ, ਹੋਰ ਕੁਝ ਨਹੀਂ ਕਰਦੇ।
ਮੈਂ ਸਮਾਜ ਸੇਵੀ ਆ ਤੇ ਉਹ ਵੀ ਮੈਂ ਇਹਨਾਂ ਦੀ ਬਦੌਲਤ ਆ, ਮੇਰੇ ਗੁਰੂ ਜੀ ਆ, ਉਹਨਾਂ ਦਾ ਆਸ਼ੀਰਵਾਦ ਆ। ਸੋ ਮੈਂ ਆਪਣੀ ਸੱਤਾਂ ਨੂੰ, ਸਾਰੀਆਂ ਸੰਗਤਾਂ ਨੂੰ ਬੇਨਤੀ ਕਰਾਂਗੀ ਕਿ ਇਹ ਇੱਕ ਉਹ ਦਰਬਾਰ ਆ ਕਿ ਜਿੱਥੇ ਮਾਵਾਂ ਨੂੰ ਪੁੱਤ, ਭੈਣਾਂ ਨੂੰ ਵੀਰ ਤੇ ਲੋਕਾਂ ਦੇ ਬਹੁਤ ਸਾਰੇ ਕੰਮ ਹੁੰਦੇ ਨੇ, ਸਭ ਨੂੰ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਸੋ ਇੱਥੇ ਦਰਬਾਰ ਤੇ ਆਏ, ਸਾਨੂੰ ਬਹੁਤ ਚੰਗਾ ਲੱਗਿਆ। ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਕਿ ਸਾਨੂੰ ਟਾਈਮ ਦਿੱਤਾ ਔਰ ਅਸੀਂ ਵੀ ਤੁਹਾਡੇ ਨਾਲ ਸਾਰਿਆਂ ਨਾਲ ਵਚਨ ਸਾਂਝੇ ਕਰ ਸਕੇ ਬਾਬਾ ਜੀ। ਸੋ thank you ਜੀ ਬਾਬਾ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, ਪੈਰੀਂ ਪੈਂਦੇ ਆ ਜੀ।
ਮੈਂ ਵੀ ਤੁਹਾਡਾ ਬਹੁਤ ਬਹੁਤ ਚੈਨਲ ਦਾ ਧੰਨਵਾਦ ਕਰਦਾ ਵੀ ਤੁਸੀਂ ਜਿਹੜਾ ਸਮਾਂ ਕੱਢ ਕੇ ਜਿਹੜੀ ਮੇਰੀ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾਇਆ। ਮੈਂ ਤਾਂ ਮਾਲਕ ਅੱਗੇ ਇਹੀ ਦੁਆ ਕਰੂੰਗਾ ਵੀ ਇਹ ਚੈਨਲ ਜਿਹੜਾ ਹਮੇਸ਼ਾ ਜਿਵੇਂ ਚੰਦ ਸੂਰਜ ਚਮਕਦੇ ਚਮਕਦਾ ਰਹੇ। ਧੰਨਵਾਦ ਬਹੁਤ ਬਹੁਤ।
ਠੀਕ ਹੈ ਬਾਬਾ ਜੀ। ਸੋ ਦੋਸਤੋ, ਬਾਬਾ ਜੀ ਮੇਰੇ ਗੁਰੂ ਜੀ ਵੀ ਹੈ, ਮੇਰੇ ਪਿਤਾ ਜੀ ਹੈ ਔਰ ਇਹਨਾਂ ਤੋਂ ਮੈਨੂੰ ਜਾਗ ਲੱਗੀ ਹੋਈ ਹੈ ਔਰ ਮੈਂ ਇੱਕ ਐਸੋਸੀਏਸ਼ਨ ਚਲਾਨੀ ਆ ਜਿਹੜੀ ਕਿ ਵੂਮਨ ਜਸਟਿਸ ਆਰਗੇਨਾਈਜੇਸ਼ਨ, ਔਰ ਮੈਂ ਗੱਦੀ ਨਸ਼ੀਨ ਵੀ ਆ ਤੇ ਜੋ ਵੀ ਮੈਨੂੰ ਜਾਗ ਲੱਗੀ ਆ ਬਾਬਾ ਜੀ ਤੋਂ ਲੱਗੀ ਆ। ਔਰ ਮੇਰਾ YouTube channel ਆ Kamaljeet K Bains. ਔਰ ਤੁਸੀਂ ਅੱਗੇ ਵੀ ਸਾਡੇ ਕੁਝ ਮੂਵੀਆਂ ਤੁਸੀਂ ਦੇਖਣੀਆਂ ਨੇ, ਜੋ ਵੀ ਤੁਸੀਂ ਦੇਖੋਗੇ, ਪ੍ਰੋਗਰਾਮ ਦੇਖਣਾ ਚਾਹੁੰਦੇ ਹੋ ਤੇ ਇਹਨੂੰ ਤੁਸੀਂ ਸਬਸਕ੍ਰਾਈਬ ਕਰੋ, ਲਾਈਕ ਕਰੋ ਔਰ ਸ਼ੇਅਰ ਕਰੋ ਜੀ। Thank you ਜੀ।